ਨਾਲ ਜੁੜੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਹੈ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਕਾਫੀ ਦਿਨਾਂ ਬਾਅਦ ਅੱਜ ਫੇਰ ਤੁਹਾਡੇ ਨਾਲ ਜੁੜੇ ਆ ਤੇ ਉਮੀਦ ਹੈ ਕਿ ਜਿੱਦਾਂ ਪਹਿਲਾਂ ਵੀਡੀਓ ਨੂੰ ਤੁਸੀਂ ਪਿਆਰ ਦਿੰਦੇ ਰਹੇ ਹੋ, ਇਸ ਵੀਡੀਓ ਨੂੰ ਵੀ ਪਿਆਰ ਦਿਓਗੇ। ਵੀਡੀਓ ਨਹੀਂ ਕਹਿ ਸਕਦੇ ਆਪਾਂ, ਵਲੌਗ ਹੀ ਕਹਿ ਸਕਦੇ ਆ, ਕਿਉਂਕਿ ਆਪਣੇ ਭਰਾ ਇੰਦਰ ਦੇ ਘਰੇ ਆਏ ਸੀ ਤੇ ਇੱਥੇ ਜਿਹੜਾ ਆ ਸਾਡਾ ਬਹੁਤ ਪਿਆਰਾ ਸੱਜਣ ਜਿਹੜਾ ਆ ਬਠਿੰਡੇ ਤੋਂ ਚੱਲ ਕੇ ਆਇਆ, ਉਹਨੂੰ ਮਿਲਣਾ ਵੀ ਸੀ ਤੇ ਨਾਲੇ ਤੁਹਾਨੂੰ ਦਿਖਾਉਣਾ ਸੀ ਕਿ ਇੱਥੇ ਕਰਨ ਕੀ ਆਏ ਆ, ਕਿਉਂਕਿ ਆਪਣਾ ਪਚੱਤਰ ਗਿਆਰਾਂ ਟਰੈਕਟਰ ਆ ਜਿਹੜਾ ਬਹੁਤ ਰੇਅਰ ਟਰੈਕਟਰ ਨੇ। ਆਪਾਂ ਦੋ ਤਿੰਨ ਵੀਡੀਓ ਪਾਈਆਂ ਪਚੱਤਰ ਗਿਆਰਾਂ ਦੀਆਂ ਤੇ ਪਚੱਤਰ ਗਿਆਰਾਂ ਟਰੈਕਟਰ ਜਿਹੜਾ ਆਪਣਾ ਥੋੜਾ ਜਿਹਾ ਖਰਾਬ ਸੀ, ਇਹਦੀਆਂ ਬ੍ਰੇਕਾਂ ਖਰਾਬ ਹੋ ਗਈਆਂ ਸੀ ਤੇ ਬ੍ਰੇਕਾਂ ਕਰਨ ਆਇਆ ਸੀ ਅਲੀ ਵੀਰ। ਤੇ ਇਹ ਬਾਬਾ ਬੁੱਢਾ ਸਾਹਿਬ ਦੇ ਮੇਲੇ ਤੇ ਖੜਨਾ ਸੀ ਝਬਾਲ, ਤੇ ਉਹ ਤੋਂ ਪਹਿਲਾਂ ਇਹਦੀਆਂ ਬ੍ਰੇਕਾਂ ਜਿਹੜੀਆਂ ਉਹ ਖਰਾਬ ਹੋ ਗਈਆਂ ਤੇ ਬ੍ਰੇਕਾਂ ਖਰਾਬ ਹੋਣ ਕਰਕੇ ਇਹ ਤੇ ਜਾ ਨਹੀਂ ਸਕਿਆ, ਪਰੰਤੂ ਇਹਦੀਆਂ ਬ੍ਰੇਕਾਂ ਖਰਾਬ ਹੋਣ ਕਰਕੇ ਆਪਾਂ ਇੱਕ ਨਵਾਂ ਜਿਹੜਾ ਟਰੈਕਟਰ ਆ ਉਹ ਖਰੀਦਿਆ। ਮਤਲਬ ਆਪਾਂ ਨਹੀਂ ਖਰੀਦਿਆ, ਇਹ ਇੰਦਰਵੀਰ ਨੇ ਖਰੀਦਿਆ। ਤੇ ਇਹ ਟਰੈਕਟਰ ਹੈਗਾ ਜੀ ਅਰਜਨ ਅਲਟਰਾ ਛੇ ਸੌ ਪੰਜ ਫੋਰ ਵੀਲ ਡਰਾਈਵ। ਤੇ ਕੀਮਤ ਜੇ ਗੱਲ ਕਰੀਏ ਤੇ ਲਗਭਗ ਆਪਾਂ ਨੂੰ ਸਾਢੇ ਅੱਠ ਨੌ ਦੇ ਵਿੱਚ ਵਿੱਚ ਇਹ ਟਰੈਕਟਰ ਜਿਹੜਾ ਇਹ ਨਿਕਲਿਆ ਆ। ਤੇ ਚੈਲੰਜਰ ਗੇਅਰ ਦੇ ਨਾਲ, ਸੋਲਾਂ ਫਰੰਟ ਤੇ ਚਾਰ ਰੇਅਰ ਗੇਅਰ ਦੇ ਨਾਲ ਟਰੈਕਟਰ ਆ, four speed tractor, four wheel. ਤੇ ਇਹ ਟਰੈਕਟਰ ਜਿਹੜਾ ਆ ਉਹਦੀਆਂ ਬ੍ਰੇਕਾਂ ਖਰਾਬ ਹੋਣ ਕਰਕੇ ਆਇਆ ਤੇ ਅਲੀ ਵੀਰ ਜਿਹੜਾ ਆ ਉਹ ਸਪੈਸ਼ਲ ਇਹ ਸਾਰਾ ਕੰਮ ਕਾਰ ਕਰਨ ਵਾਸਤੇ ਆਇਆ। ਹੋਰ ਵੀ ਬੜੇ ਟਰੈਕਟਰ ਨੇ, ਆਪਾਂ ਤੁਹਾਨੂੰ ਸਾਰੇ ਕੱਲਾ ਕੱਲਾ ਕਰਕੇ ਵਿਖਾਉਣੇ ਆ। ਤੇ ਪਹਿਲਾਂ ਅਲੀ ਵੀਰ ਨੂੰ ਮਿਲਦੇ ਆ। ਤੇ ਇਹ ਸਾਰੇ ਖਲਾਰੇ ਦੇ ਵਿੱਚ, ਕਿਉਂਕਿ ਬ੍ਰੇਕਾਂ ਦਾ ਸਾਰਾ ਸਿਸਟਮ ਕਰਤਾ ਹੈ ਠੀਕ, ਡਰਮ ਪਾਤੇ ਆ, ਪਾਈਪਾਂ ਨਵੀਆਂ ਪਾਤੀਆਂ ਨੇ ਬ੍ਰੇਕ ਦੀਆਂ, ਨਾਲ ਜਿੰਨਾ ਕਿ ਸਿਸਟਮ ਸਾਰਾ ਬ੍ਰੇਕਾਂ ਦਾ ਹੁੰਦਾ ਸਾਰੇ ਪਾਤਾ। ਤੇ ਇਹ ਸਾਰੇ ਖਲਾਰੇ ਦੇ ਵਿੱਚ ਇੰਦਰਵੀਰ ਇੱਕ ਚੀਜ਼ ਮੈਨੂੰ ਬੜੀ ਵਧੀਆ ਲੱਗੀ ਯਾਰ। ਚਲੋ ਹੁਣ ਮੈਂ ਨਾ ਹੱਥ ਕਾਲੇ ਹੋ ਜਾਣੇ ਆ, ਨਹੀਂ ਤੇ ਨਾ ਆ ਜਦੋਂ ਨਾ ਨਿੱਕੇ ਹੁੰਦੇ ਇਦਾਂ ਦੀ ਗੋਲੀ ਮਿਲ ਜਾਣੀ ਨਾ ਤੇ ਫਿਰ ਬਾਂਟੇ ਖੇਡਣ ਦਾ ਮਜ਼ਾ ਬੜਾ ਆਉਂਦਾ ਹੁੰਦਾ ਸੀ। ਤੇ ਆਹ ਗੋਲੀ ਜਿਹੜੀ ਆ ਨਾ ਉਹਨਾਂ ਦੇ ਵਿੱਚ ਰੱਖਣੀ ਵੀ ਇਹ ਜਿਹੜੀ ਗੋਲੀ ਆ ਨਾ ਹੈਂ, ਇਹਦੇ ਨਾਲ ਉਹ ਬਾਂਟੇ ਟੁੱਟ ਜਾਂਦੇ ਹੁੰਦੇ ਸੀ ਹੈਂ।
ਇਹਨੇ ਮਾਰ ਜਾਦੀ ਕਰਨੀ। ਬਾਂਡੇ ਟੁੱਟ ਜਾਂਦੇ ਆ।
ਤੇ ਆਹ ਵੇਖ ਕੇ ਤੇ ਮੈਨੂੰ ਉਹ ਬਚਪਨ ਦੀਆਂ ਕੋਈ ਗੱਲਾਂ ਚੇਤੇ ਆ ਗਈਆਂ ਵੀ ਆਹ ਜਿੰਨੀਆਂ ਇੱਥੇ ਪਈਆਂ ਨਾ ਤੇ ਇਹ ਇਹ ਜਵਾਕਾਂ ਨੇ ਲੜ ਲੜ ਕੇ ਲੈ ਜਾਣੀਆਂ ਸੀ।
ਹੁੰਦੀ ਹੈ ਭਲਾ
ਇਹ
ਮਗਰਾ ਕਾਹਦੀ ਆ ਭਲਾ ਬੈਰਿੰਗ?
ਬ੍ਰੇਕਾਂ ਦੇ ਵਿੱਚ ਪੈਣੀਆਂ ਜੀ ਉਹ ਸਾਹਮਣੇ।
ਹੈਂ, ਇਹ ਇਹ ਬ- ਪੈਣੀਆਂ ਵਿੱਚ।
ਹਾਂ, ਉਹ ਪੰਜ ਪੰਜ ਪੈਣੀਆਂ ਜੀ ਉਹਨਾਂ 'ਚ।
ਇਹ ਨਾਠ ਹਜ਼ਾਰਾਂ ਨੂੰ ਇਹੋ ਹੁੰਦੀਆਂ।
ਨਹੀਂ, ਇਹ ਮੇਰੇ ਹੱਥ ਉਹਦੀਆਂ ਨਹੀਂ ਆ, ਮਹਿੰਦਰੇ ਦੀਆਂ।
ਉਹ ਮਹਿੰਦਰੇ ਦੀਆਂ ਜੀ।
ਤੇ ਆ ਆ ਹੁਣ ਤੇ ਜਵਾਕ ਖੇਡਦੇ ਨਹੀਂ ਆਏ ਹਨਾ, ਤੇ ਨਹੀਂ ਤੇ ਮੱਗਰ ਹੋਣਾਂ ਨਾਲ ਗੋਲੀਆਂ ਨਹੀਂ ਸੀ ਲੱਭਣੀਆਂ,
ਸਹੀ। ਗੱਲ ਹੀ ਨਹੀਂ ਕਰਨ ਵਾਲੀ ਉਹ।
ਨਿਆਣਿਆਂ ਨੂੰ ਚੁੱਕ ਕੇ ਲੈ ਜਾਣੀਆਂ ਸੀ ਹੁਣ ਹੈਂ।
ਉਹ ਦਿਨ ਨਹੀਂ ਰਹਿ ਗਏ।
ਹੁਣ ਉਹ ਗੱਲਾਂ ਨਹੀਂ ਰਹਿ ਗਈਆਂ ਤੇ ਉਹ ਦਿਨ ਨਹੀਂ ਰਹਿ ਗਏ। ਤੇ ਆਹ ਸਾਰਾ ਖਲਾਰਾ ਪਾਇਆ ਜੀ ਆਪਾਂ ਪਚੱਤਰ ਗਿਆਰਾਂ ਦੀਆਂ ਜਿਹੜੀਆਂ ਬ੍ਰੇਕਾਂ ਸਾਰੀਆਂ ਠੀਕ ਕਰਤੀਆਂ ਆ। ਤੇ ਇਹ ਟਰੈਕਟਰ ਨੂੰ ਠੀਕ ਕਰਨਾ ਵੀ ਬਹੁਤ ਤਜਰਬੇਕਾਰ ਮਕੈਨਿਕ ਦੀ ਲੋੜ ਹੁੰਦੀ ਆ, ਕਿਉਂਕਿ ਪਚੱਤਰ ਗਿਆਰਾਂ ਟਰੈਕਟਰ ਬਹੁਤ ਰਿਹਾ ਰਿਹਾ ਤੇ ਇਹਨੂੰ ਇਹਦਾ ਸਪੇਅਰ ਪਾਰਟ ਤੇ ਇਹਨੂੰ ਠੀਕ ਕਰਨ ਵਾਸਤੇ ਮਕੈਨਿਕ ਜਿਹੜਾ ਵਾ ਤਜਰਬੇਕਾਰ ਹੋਣਾ ਚਾਹੀਦਾ ਹੈ, ਤੇ ਸਾਡੇ ਕੋਲ ਵਾਕਿਆ ਤਜਰਬੇਕਾਰ ਮਕੈਨਿਕ ਹੈ। ਅਲੀ ਵੀਰ, ਕੀ ਹਾਲ ਨੇ?
ਬਹੁਤ ਵਧੀਆ ਜੀ, ਹੋਰ ਦੱਸੋ।
ਠੀਕ ਠਾਕ ਹੋ?
ਬਹੁਤ ਵਧੀਆ।
ਸਪੈਸ਼ਲ ਅਲੀ ਵੀਰ ਨੂੰ ਮਿਲਣ ਆਏ ਅੱਜ ਤੇ ਨਾਲੇ ਭਰਾ ਇੰਦਰ ਦੇ ਘਰੇ।
ਸਹੀ ਗੱਲ ਹੈ।
ਵੈਸੇ ਮਜ਼ਾ ਜਿਹਾ ਆਉਂਦਾ ਕਿਉਂਕਿ ਤੁਹਾਨੂੰ ਵਿਖਾਉਣੇ, ਏਰੀਆ ਵੀ ਵਿਖਾਉਣੇ ਆ, ਖੁੱਲਾ ਵਾਤਾਵਰਨ ਆ।
ਰੌਣਕਾਂ ਹੂੰ
ਤੇ ਅਲੀ ਵੀਰ, ਇਹਦਾ ਕੀ ਕੀ ਕਰਤਾ ਹੁਣ?
ਇਹ ਬ੍ਰੇਕ ਬਰੂਕ ਕਰਤੇ ਰੈਡੀ।
ਆਹ ਡਰਮ ਸਾਰੇ ਪਾਤੇ?
ਇਹ ਡਰਮ ਡਰਮ ਨਵੇਂ ਪਾਤੇ ਆ, ਪੁਰਾਣੇ ਕੱਢੇ। ਉਧਰ ਵੀ ਪਏ ਇੱਧਰ ਸਿਲੰਡਰ ਸੁਲੰਡਰ ਸਾਰੇ ਨਵੇਂ ਪਾਤੇ ਇਹਦੇ।
ਅੱਛਾ, ਆ ਜਿੱਡਾ ਇਹਦਾ ਟਾਇਰ ਆ, ਜੇ ਥੱਲੇ ਡਿੱਗ ਜਾਂਦਾ ਤੇ ਇਹ ਚੁੱਕਿਆ ਨਹੀਂ ਜਾਣਾ।
ਹਾਂਜੀ, ਇਹ ਤਾਂ ਹੀ ਤਾਂ ਅਸੀਂ ਇਹਦੇ ਨਾਲ ਲਾਏ।
ਹੈਂ,
ਇਹ ਅਰਜਨ ਟਰੈਕਟਰ ਕੱਲ੍ਹ ਦਾ ਇਸੇ ਕੰਮ ਨੂੰ ਹੀ ਆ।
ਮਤਲਬ ਇਹ ਜਿਹੜਾ ਟਰੈਕਟਰ ਆ ਤੁਸੀਂ ਇਹ ਰੱਖਿਆ ਆ ਵੀ?
ਇਹ ਇਸੇ ਕੰਮ ਨੂੰ ਹੀ ਰੱਖਿਆ, ਪਹਿਲਾਂ ਇਹਦਾ ਕੰਮ ਕੀਤਾ ਸੀ।
ਅੱਛਾ,
ਹਾਂ, ਪਹਿਲਾਂ ਇਹਦਾ ਕੰਮ ਕਰਕੇ ਇਹਨੂੰ ਗਾੜੀ ਇਹਦੇ ਖੜਾ ਕੀਤਾ ਵੀ ਬ੍ਰੇਕ ਬਰੂਕ ਡਰਾਮ ਜੋ ਚੱਕਾ ਲਾਉਣਾ ਇਹ, ਫਿਰ ਇਹਦੇ ਨਾਲ ਲੱਗ ਜੀ। ਹੁਣ ਜੇ ਡਿੱਗ ਪੈਂਦਾ ਥੱਲੇ ਤਾਂ ਤੁਹਾਨੂੰ ਪਤਾ ਹੈ ਕੁਛ ਤਾਂ ਊਂ ਭਾਰਾ, ਕੁਛ ਇਹ ਤੇ ਵੇਟ ਲੱਗੇ ਵੀ।
ਠੀਕ ਹੈ। ਹੂੰ ਤੇ ਆਪਾਂ ਆਪ ਕਰਤਾ ਸਾਰਾ ਚੇਂਜ?
ਆਹ ਕਰਤਾ ਸਾਰਾ ਚੇਂਜ।
ਅੱਛਾ ਅਲੀ ਵੀਰ, ਆ ਵੀ ਚੇਂਜ ਕਰਤਾ?
ਆਹ ਸਿਲੰਡਰ ਸੁਲੰਡਰ ਲਾਤੇ ਨਵੇਂ ਸਾਰੇ, ਪਾਈਪਾਂ ਸਾਈਪਾਂ ਸਾਰੀਆਂ ਨਵੀਆਂ।
ਹਾਂ, ਆ ਪਾਈਪਾਂ ਪਾਈਪਾਂ ਲਾਤੀਆਂ।
ਹਾਂਜੀ ਹਾਂਜੀ, ਉਹ ਸੀਲਾਂ ਪਾ ਦਿੱਤੀਆਂ ਚ ਨਵੀਆਂ ਹੀ, ਸੀਲਾਂ ਜੈਨ ਸਾਰੇ ਨਵੇਂ ਪਾਤੇ।
ਠੀਕ ਆ, ਉਹ ਕਵਰ ਵੀ ਨਵਾਂ ਪਾਤਾ ਜਾਂ ਸੀਲਾਂ ਨਵੀਆਂ ਪਾਤੀਆਂ?
ਹਾਂ, ਆਹ ਸਿਲੰਡਰ ਸਲੰਡਰ ਇੱਥੇ ਲਿਆਂਦੇ ਸੀ।
ਠੀਕ ਆ। ਤੇ ਆਹ ਰੋਡ
ਇਹ ਪੁਰਾਣੀਆਂ ਹੀ ਹੈਗੀਆਂ ਇਹ।
ਰੋਡ ਪੁਰਾਣੀ ਰਹਿ ਗਈ।
ਹਾਂ, ਸੀਲਾਂ ਆਹ ਜਿਹੜੇ ਸਿਲੰਡਰ ਹੈਗੇ ਇਹ ਕੰਪਨੀ ਦੇ ਪਾਤੇ ਦੋਨੇ ਦੋਨੇ। ਇਹ ਵਿਚਲੇ ਕੁੱਧਰ ਦਾ ਕਸਤਾ ਕੱਲ।
ਅੱਛਾ,
ਹਾਂ, ਇੱਧਰਲਾ ਅਸੀਂ ਦੋਨੇ ਨਵੇਂ ਪਾਤੇ, ਦੋਨੇ ਡਰਮ ਨਵੇਂ ਪਾਤੇ ਰੀਜਨਲ ਚ।
ਇਹ ਕਿਹੜੀ ਆ? ਇੰਡੋਟਰੈਕ?
ਹਾਂਜੀ, ਇੰਡੋਟਰੈਕ।
ਇੰਡੋਟਰੈਕ ਦੀ।
ਹਾਂਜੀ,
ਠੀਕ ਹੈ। ਮਤਲਬ ਬ੍ਰੇਕਾਂ ਦਾ ਟੋਟਲ ਹੀ ਕੰਮ ਜਿਹੜਾ ਆ ਕਰਤਾ ਸਾਰਾ, ਲੈਦਰ ਲੂਦਰ ਪਾਤੇ ਨਵੇਂ।
ਸਾਰਾ ਕਰ ਸਾਰਾ ਸਾਰਾ ਓਕੇ ਕਰ। ਹਾਂਜੀ, ਲੈਦਰ ਲੂਦਰ ਨਵੇਂ।
ਤੇ ਖਾਸ ਗੱਲ ਜਿਹੜੀ ਆ ਉਹ ਆ ਵੀ ਅਲੀ ਵੀਰ ਸੱਜਣਾ ਦਾ ਸੱਜਣ ਆ।
ਸਹੀ ਗੱਲ ਹੈ, ਯਾਰਾਂ ਦੇ ਯਾਰ।
ਮੈਂ ਮੈਂ ਅਕਸਰ ਗੱਲ ਕਰਦਾ ਹੁੰਦਾ ਵੀ ਸੱਜਣ ਹੁੰਦੇ ਨਸ਼ਿਆਂ ਵਰਗੇ, ਛੱਡਣੇ ਸੌਖੇ ਨਹੀਂ।
ਹੂੰ ਹੂੰ ਸਹੀ ਹੈ।
ਤੇ ਦੁਨੀਆਦਾਰੀ ਦੇ ਵਿੱਚ ਚੱਲਦੇ ਆ, ਡੇਲੀ ਦੀਆਂ ਰੋਜ਼ਾਨਾ ਦੀਆਂ ਲੋੜਾਂ ਨੂੰ ਪੂਰਾ ਕਰਨ ਵਾਸਤੇ ਪੈਸਾ ਕਮਾਉਣਾ ਬਹੁਤ ਜ਼ਰੂਰੀ ਆ ਤੇ ਕਮਾਉਣਾ ਵੀ ਚਾਹੀਦਾ, ਮਿਹਨਤ ਕਰਨੀ ਚਾਹੀਦੀ ਆ।
ਹੂੰ ਹੂੰ
ਪਰੰਤੂ ਨਾਲ ਦੀ ਨਾਲ ਕੁਝ ਸੱਜਣ ਵੀ ਇਦਾਂ ਦੇ ਕਮਾਉਣੇ ਚਾਹੀਦੇ ਆ ਵੀ ਜਿਹੜੇ ਔਖੇ ਵੇਲੇ ਤੁਹਾਡੇ ਨਾਲ ਖੜਨ, ਕਿਉਂਕਿ ਪੈਸਾ ਹੈ ਵੀ ਚੀਜ਼ ਵੀ ਬਹੁਤ ਵੱਡੀ ਆ ਤੇ ਹਰ ਥਾਂ ਪੈਸਾ ਕੰਮ ਵੀ ਨਹੀਂ ਆਉਂਦਾ, ਹਨਾ?
ਹਾਂਜੀ, ਸਹੀ ਹੈ। ਹਰ ਥਾਂ ਤੇ ਪੈਸਾ ਵੀ ਨਹੀਂ ਕੰਮ ਆਉਂਦਾ, ਸਹੀ ਹੈ।
ਹੁਣ ਜੇ ਅਸੀਂ ਟਰੈਕਟਰ ਠੀਕ ਕਰਨ ਵਾਸਤੇ ਪੈਸਾ ਖਰਚ ਸਕਦੇ, ਖਰਚ ਹੀ ਰਹੇ ਆ, ਠੀਕ ਹੈ, ਸਮਾਨ ਲਿਆ ਸਕਦੇ ਆ, ਪਰ ਪਾਉਣ ਵਾਸਤੇ ਤਾਂ ਕੋਈ ਮਿੱਤਰ ਹੀ ਚਾਹੀਦਾ ਨਾ।
ਹੂੰ ਖਰਚੇ ਹੀ ਨੇ। ਹੂੰ ਹੂੰ ਹਾਂ,
ਤੇ ਵੱਡੀ ਗੱਲ ਹੈ ਕਿ ਵੀਰ ਬਠਿੰਡੇ ਤੋਂ ਜਲਾਲ ਭਗਤੇ ਭਾਈ ਦੇ ਕੋਲੋਂ ਆਪਣੀ ਵਰਕਸ਼ਾਪ ਦਾ ਕੰਮ ਛੱਡ ਕੇ ਤੇ ਪਿਆਰ ਦੇ ਕਰਕੇ ਇੱਥੇ ਕੰਮ ਕਰਨ ਆਇਆ ਆ।
ਸਾਰਾ ਤਿਆਰ ਕਰ, ਸਹੀ ਹੈ।
ਠੀਕ ਹੈ ਜੀ।
ਹੂੰ ਹਾਂਜੀ,
ਇੱਕ ਸਪੈਸ਼ਲ ਚੀਜ਼ ਹੋਰ, ਸਪੈਸ਼ਲ ਤਾਂ ਆ ਕਿਉਂਕਿ ਅਲੀ ਵੀਰ ਤੇ ਸਾਨੂੰ ਭਰੋਸਾ ਆ ਤੇ ਅਲੀ ਨੂੰ ਸਾਡੇ ਤੇ ਭਰੋਸਾ ਆ, ਤਾਂ ਕਰਕੇ ਅਸੀਂ ਇੱਕ ਨਵਾਂ ਜਿਹੜਾ ਕੰਮ ਆ ਉਹ ਸ਼ੁਰੂ ਕਰਨਾ ਆ।
ਹੂੰ। ਸਹੀ ਹੈ।
ਤੇ ਜੇ ਕੋਈ ਭੈਣ ਭਰਾ ਭਾਵੇਂ ਐਨ ਆਰ ਆਈ ਆ ਭਾਵੇਂ ਇੱਥੇ ਆ, ਕੋਈ ਪੁਰਾਣਾ ਟਰੈਕਟਰ ਤਿਆਰ ਕਰਾਉਣਾ ਚਾਹੁੰਦਾ ਆ, ਉਹਨੂੰ ਸਾਰਾ ਕੰਪਲੀਟ ਤਿਆਰ ਕਰਕੇ ਮਕੈਨੀਕਲੀ ਮਕੈਨੀਕਲੀ ਸਾਰਾ ਕੰਮ ਕਰਕੇ, ਰੰਗ ਪੇਂਟ ਵਾਇਰਿੰਗ ਟਾਇਰ ਹੁੱਡਾਂ ਡੀਜੇ ਸਿਸਟਮ ਸਭ ਕੁਝ ਲਾ ਕੇ ਕੰਪਲੀਟ ਕਰਕੇ ਤੇ ਆਪਾਂ ਡਿਲੀਵਰ ਕਰ ਦਾਂਗੇ।
ਹਾਂ ਰੰਗ ਪੇਂਟ ਸਾਰਾ ਪੇਂਟ ਸਾਰਾ ਜੋ ਵੀ ਸਾਰਾ ਕੁਝ ਰੈਡੀ ਕਰਕੇ ਦੇਵਾਂ। ਹਾਂ।
ਜੇ ਕੋਈ ਭੈਣ ਭਰਾ ਸ਼ੌਕੀਨ ਟਰੈਕਟਰ ਕਿਸੇ ਦੇ ਘਰੇ ਵੀ ਲੱਗਾ ਪੁਰਾਣਾ ਤਾਂ ਤਾਂ ਵੀ ਸੰਪਰਕ ਕਰ ਸਕਦਾ।
ਹੂੰ।
ਨੰਬਰ ਅਲੀ ਦਾ ਵੀ ਚੱਲ ਰਿਹਾ ਤੇ ਮੇਰਾ ਵੀ ਚੱਲ ਰਿਹਾ ਆ, ਤੇ ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਲਿਓ ਤੇ ਕੰਪਲੀਟ, ਕਿਉਂਕਿ ਅੱਜ ਕੱਲ ਅਲੀ ਵੀਰ ਸਮੇਂ ਦੀ ਕਮੀ ਆ, ਹਨਾ।
ਹੂੰ। ਸਮੇਂ ਦੀ ਸਹੀ ਹੈ। ਹੂੰ।
ਤੇ ਮੰਨ ਲਓ ਜਿੱਦਾਂ ਕੋਈ ਐਨ ਆਰ ਆਈ ਵੀਰ ਆਉਂਦੇ ਆ ਤੇ ਉਹਨਾਂ ਦੇ ਘਰਾਂ 'ਚ ਪੁਰਾਣੇ ਟਰੈਕਟਰ ਹੁੰਦੇ ਆ, ਜਿੱਦਾਂ ਹੁਣ ਆਪਣਾ ਪਝੱਤਰ ਗਿਆਰਾਂ ਆ, ਹਨਾ।
ਹਾਂਜੀ। ਬਹੁਤ ਖੜੇ ਹੁੰਦੇ ਆ। ਹਾਂਜੀ।
ਅੱਜ ਕੋਈ ਇੰਦਰ ਨੂੰ ਕਹਿ ਦੇ ਵੀ ਇੰਦਰਾ ਵੇਚਣਾ ਆ, ਇੰਦਰ ਕਦੀ ਨਹੀਂ ਕਹੂ, ਕਿਉਂਕਿ ਇਹਦੀ ਡਿਮਾਂਡ ਬੜੀ ਆਈ, ਵੀਡੀਓ ਪਾਈ ਸੀ ਪਿਛਲੇ ਦਿਨਾਂ 'ਚ।
ਹਾਂ। ਹਾਂਜੀ। ਹਾਂ। ਕਦੀ ਨਹੀਂ ਵੇਚਦਾ ਨਾ। ਹਾਂ ਜੀ। ਹਾਂ ਜੀ।
ਤੇ ਇੱਕ ਵੀਰ ਮੈਨੂੰ ਨਾ, ਚਲੋ ਆਪਾਂ ਕੈਮਰੇ 'ਚ ਹੀ ਲੱਗੇ ਗੱਲ ਕਰਨ, ਕਹਿੰਦਾ ਕਿ ਮੈਨੂੰ ਇਹ ਟਰੈਕਟਰ ਦਵਾ ਦਿਓ,
ਹਾਂ ਜੀ। ਅੱਛਾ, ਇਸੇ ਨੂੰ ਇਸੇ ਨੂੰ ਕਹਿੰਦਾ ਜੀ?
ਪਝੱਤਰ ਗਿਆਰਾਂ ਦਵਾ ਦਿਓ।
ਅੱਛਾ, ਮੈਂ ਕਹਿੰਦਾ ਇਹ ਆਪਣੇ ਵਾਲਾ ਹੀ ਕਹਿੰਦਾ ਜੀ।
ਹੈਂ, ਹਾਂ ਨਹੀਂ ਨਹੀਂ ਪਝੱਤਰ ਗਿਆਰਾਂ ਦਵਾ ਦਿਓ, ਕਹਿੰਦਾ ਵੀ ਮੈਨੂੰ ਮੈਂ ਕੀਮਤ ਦੇਣ ਨੂੰ ਤਿਆਰ ਹਾਂ।
ਕਹਿੰਦਾ ਬਹੁਤ ਬੰਦੇ ਆ ਜੀ।
ਹਾਂ, ਪਰ ਬੜੇ ਬੜੇ ਬੰਦੇ ਨੇ, ਹਨਾ।
ਹੂੰ। ਬਹੁਤ ਬੰਦੇ ਆ। ਹੂੰ ਹੂੰ।
ਤੇ ਕਹਿੰਦਾ ਵੀ ਮੈਂ ਮੈਂ ਕਿਹਾ ਵੀ ਉਹਦੇ ਅਹ ਨਵੇਂ ਦਾ ਮੁੱਲ ਮੰਗ ਲਿਆ ਤੇ ਕਹਿੰਦੇ ਨਵੇਂ ਦਾ ਵੀ ਦੇ ਦਾਂਗੇ।
ਹਾਂ। ਸਹੀ ਹੈ।
ਹੈਂ, ਹਾਂ, ਤੇ ਪਰ ਮੈਂ ਕਿਹਾ ਵੀ ਉਹ ਹੁਣ ਜਿਨ੍ਹਾਂ ਦੇ ਬਜ਼ੁਰਗਾਂ ਦੀ ਨਿਸ਼ਾਨੀ ਆ ਉਹ ਦਿੰਦੇ ਆ, ਹਨਾ।
ਹਾਂ ਹੀ ਕਹਿੰਦੇ ਹੂੰ, ਕਿਉਂਕਿ ਬਾਹਰਲੇ ਬੰਦਿਆਂ ਨੂੰ ਸ਼ੌਂਕ ਆ। ਉਹ ਕਿੱਥੇ ਦਿੰਦੇ, ਉਹੀ ਤਾਂ ਹੁਣ ਇੰਦਰਵੀਰ ਕਿਤੇ ਨਾਂ ਲੈ ਦਿੰਦਾ।
ਤੇ ਇਸੇ ਤਰ੍ਹਾਂ ਹੀ ਜੇ ਕਿਸੇ ਨੇ ਵੀ ਕੋਈ ਟਰੈਕਟਰ ਤਿਆਰ ਕਰਾਉਣਾ ਆ ਤੇ ਸੰਪਰਕ ਕਰ ਲਿਓ।
ਹਾਂ।
ਤੇ ਜੇ ਕੋਈ ਨਵਾਂ ਟਰੈਕਟਰ ਆਪਣੇ ਬਜ਼ੁਰਗਾਂ ਨੂੰ ਗਿਫਟ ਕਰਨਾ ਚਾਹੁੰਦਾ, ਕਿਉਂਕਿ ਇਹ ਵੀ ਬੜਾ ਟ੍ਰੈਂਡ ਹੈ, ਕਿਉਂਕਿ ਹੁਣ ਕਈ ਬੱਚੇ ਜਿਹੜੇ ਬਾਹਰ ਬੈਠੇ ਨੇ, ਤੇ ਜਿੱਦਾਂ ਇੰਦਰਵੀਰ ਦਾ ਬ੍ਰਦਰ ਹੈ ਅਮਰੀਕਾ, ਤੇ ਇੰਦਰ ਦੇ ਬਰਥਡੇ ਤੇ ਉਹ ਬੁਲਟ ਆ ਗਿਆ, ਹੈਂ।
ਹਾਂਜੀ। ਬਹੁਤ ਟ੍ਰੈਂਡ ਹੈ। ਹੂੰ। ਸਹੀ ਹੈ। ਹਾਂ ਜੀ। ਫਿਰ ਆ ਗਈ ਜੀ।
ਤੇ ਫਿਰ ਆ ਪਿੱਛੇ ਵਿਖਾਈ ਆ ਵੀ ਇੰਦਰ ਦੇ ਬਰਥਡੇ ਤੇ ਭਰਾ ਨੇ ਗਿਫਟ ਕੀਤੀ ਇਹ ਤੋਹਫਾ ਵੀ, ਇਹਦੀ ਵੀਡੀਓ ਵੀ ਆਪਾਂ ਪਾਈ ਆ ਪਹਿਲਾਂ।
ਜੀ।
ਤੇ ਇਹ ਵੇਖ ਲਓ ਵੀ ਇਹ ਇਦਾਂ ਕਰਕੇ ਜਿਹੜੇ ਬਾਹਰ ਬੈਠੇ ਭੈਣ ਭਰਾ ਆ, ਭੈਣ ਭਰਾਵਾਂ ਨੂੰ ਵੀ ਪਿਆਰ ਕਰਦੇ ਆ ਤੇ ਆਪਣੇ ਬਾਪੂ ਨੂੰ ਵੀ ਪਿਆਰ ਕਰਦੇ ਆ।
ਹੂੰ। ਹੂੰ।
ਤੇ ਜੇ ਕਿਸੇ ਨੇ ਆਪਣੇ ਬਾਪੂ ਨੂੰ ਕੋਈ ਗਿਫਟ ਤਿਆਰ ਕਰਕੇ ਦੇਣਾ ਆ ਤੇ ਸਾਡੇ ਨਾਲ ਸੰਪਰਕ ਕਰ ਲਿਆ, ਆਪਾਂ ਤੁਹਾਨੂੰ ਕੰਪਲੀਟ ਸਾਰਾ ਸੈਟਅਪ ਤਿਆਰ ਕਰਕੇ ਦਵਾਂਗੇ ਤੇ ਗਾਰੰਟੀ ਵਾਰੰਟੀ ਸਾਡੀ ਰਹੂਗੀ।
ਸਾਰਾ ਰੈਡੀ ਕਰਕੇ ਦੇਵਾਂ। ਹਾਂ ਜੀ, ਚਾਹੇ ਜੀਪ ਹੋਵੇ ਚਾਹੇ ਟਰੈਕਟਰ ਹੋਵੇ।
ਹਾਂ, ਜੀਪ ਵੀ ਨਾਲ ਹੀ,
ਜੀਪ ਵੀ ਨਾਲ ਹੀ, ਨਾਲ ਹੀ ਜੀਪ ਵੀ। ਜੀਪ ਦੀ ਫੁੱਲ ਗਾਰੰਟੀ ਹੋਊਗੀ, ਜਾਂ ਕਿਸੇ ਨੇ ਇਹਦੇ ਆਲਾ ਦੀ ਬਣਾਉਣੀ ਹੋਵੇ ਜਾਂ ਕਿਸੇ ਨੇ ਆਪਣਾ।
ਤੇ ਇਸੇ ਮਤਲਬ ਗਾਰੰਟੀ ਇਦਾਂ ਆ ਵੀ ਜਿੱਦਾਂ ਹੁਣ ਅਲੀ ਵੀਰ ਬਠਿੰਡੇ ਤੋਂ ਆਇਆ ਆ ਇੱਥੇ ਠੀਕ ਕਰਨ, ਜੇ ਕਿਤੇ ਵੀ, ਹਾਂ ਚਲੋ ਅਮਰੀਕਾ ਕੈਨੇਡਾ ਤੇ ਸਾਨੂੰ ਵੀਜ਼ਾ ਨਹੀਂ ਦੇ ਸਕਦਾ, ਜੇ ਕਿਸੇ ਨੇ ਬਾਹਰ ਗਈ ਤੇ ਬਾਹਰ ਵੈਸੇ ਸਾਨੂੰ ਇੰਨਾ ਯਕੀਨ ਆ ਕਿ ਸਾਡੀ ਬਣੀ ਚੀਜ਼ ਜਿਹੜੀ ਆ ਖਰਾਬ ਨਹੀਂ ਹੋਊਗੀ।
ਹਾਂ। ਹੂੰ। ਹੂੰ। ਹਾਂ। ਖਿਲਾਰਨਾ ਪਊ, ਖਿਲਾਰਨਾ ਪਊਗੀ ਇਹਦੀ।
ਠੀਕ ਹੈ ਜੀ।
ਹੂੰ।
ਹਾਂ, ਕਿਤੇ ਮਕੈਨੀਕਲੀ ਗੱਲਬਾਤ ਆ, ਕਿਤੇ ਨਾ ਕਿਤੇ ਕੋਈ ਚੀਜ਼ ਆਪਣੀ ਅਣਗਹਿਲੀ ਕਾਰਨ ਵੀ ਖਰਾਬ ਹੋ ਜਾਂਦੀ ਹੈ।
ਹਾਂ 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 ਖਰਾਬ ਹੋ ਜਾਂਦੀ।
ਤੇ ਤੁਸੀਂ ਸੰਪਰਕ ਕਰ ਲਿਓ, ਤੁਹਾਨੂੰ ਆਪਾਂ ਕੰਪਲੀਟ ਸਾਰਾ ਜੀਪ ਵੀ ਤੇ ਟਰੈਕਟਰ ਵੀ ਤਿਆਰ ਕਰ ਦਾਂਗੇ।
ਟਰੈਕਟਰ ਵੀ ਹਾਂ
ਭਾਵੇਂ ਤੁਹਾਡਾ ਜੇ ਕੋਈ ਪੁਰਾਣਾ ਟਰੈਕਟਰ ਹੈ ਤੇ ਤਾਂ ਵੀ ਤੁਸੀਂ ਸਾਨੂੰ ਦੱਸ ਦਿਓ, ਨੰਬਰ ਤੇ ਸੰਪਰਕ ਕਰ ਲਿਓ।
ਹਾਂਜੀ ਠੀਕ ਹੈ।
ਤੇ ਅਲੀ ਵੀਰ ਤੁਸੀਂ ਕਰੋ ਕੰਮ ਤੇ ਮੈਂ ਬਾਕੀ ਟਰੈਕਟਰ ਵਿਖਾਵਾਂ ਵੀ। ਬਾਕੀ ਅਲੀ ਵੀਰ ਦਾ ਸਪੈਸ਼ਲ ਆਉਣ ਦਾ ਮਕਸਦ ਕੀ ਆ, ਆ ਕੱਲਾ ਕੱਲਾ ਲੈਦਰ ਜਿਹੜਾ ਆ ਉਹ ਮੱਘਰ ਵੀਰ ਨੇ ਕਰਤਾ ਆ।
ਹਾਂ ਹਾਂ ਹਾਂਜੀ
ਅਲੀ ਵੀਰ, ਸਿੱਧੂ ਮੂਸੇ ਵਾਲੇ ਦਾ ਟਰੈਕਟਰ ਵੀ ਇਦਾਂ ਹੀ ਤਿਆਰ ਕੀਤੇ ਸੀ ਜਾ ਕੇ,
ਉਹ ਵੀ ਇਦਾਂ ਹੀ ਕਰਿਆ ਸੀ। ਆ ਇਦਾਂ ਹੀ ਖੁੱਲਿਆ ਹੋਇਆ ਸੀ ਬਸ ਘਰੇ ਜਿਵੇਂ ਇਦਾਂ ਹੀ ਖੁੱਲੇ ਹੋਏ ਸੀ।
ਇਦਾਂ ਹੀ ਖੋਲਤੇ।
ਉਹਨਾਂ ਦਾ ਗੇਅਰ ਬ੍ਰੇਕ ਉਹਨਾਂ ਦੇ ਵੀ ਘਰੇ ਕਰੇ।
ਅੱਜ ਕੱਲ ਨਾ ਕੱਲ ਕੱਲ ਸਿੱਧੂ ਮੂਸੇ ਵਾਲੇ ਵੀਰ ਦਾ ਨਵਾਂ ਗਾਣਾ ਆਇਆ ਤੇ ਬਾਰਾਂ ਤੇਰਾਂ ਘੰਟਿਆਂ 'ਚ ਛੇ ਸੱਤ ਮਿਲੀਅਨ ਚੱਲ ਗਿਆ, ਹੈਨਾ।
ਹੂੰ ਚੱਲ ਗਿਆ। ਹੂੰ ਬਹੁਤ ਚੱਲਦਾ
ਤੇ ਜੇ ਉਹ ਕਿਤੇ ਜਿਉਂਦਾ ਹੁੰਦਾ ਤੇ ਗੱਲਾਂ ਬਾਤਾਂ ਦੀਆਂ ਹੋਣੀਆਂ ਸੀ, ਹੈਨਾ।
ਫੇਰ ਤਾਂ ਮੈਂ ਗੱਲਾਂ ਹੀ ਕਹਾਂ। ਹੂੰ ਹੂੰ
ਤੇ ਇਸੇ ਤਰ੍ਹਾਂ ਹੀ ਸਾਰਾ ਕਿਹੜਾ ਕਿੰਨੇ ਟਰੈਕਟਰ ਕੀਤੇ ਸੀ ਸਿੱਧੂ ਮੂਸੇ ਵਾਲੇ ਦੇ?
ਆਪਾਂ ਦੋਨੇ ਨਾੜ ਗਿਆਰਾਂ ਕੀਤੇ ਸੀ।
ਦੋਨੋਂ ਉਨਾਹਠ ਗਿਆਰਾਂ।
ਹਾਂ ਤੇ
ਠੀਕ ਠੀਕ ਆ। ਤੇ ਮਤਲਬ ਉਨਾਹਠ ਗਿਆਰਾਂ ਤੁਹਾਡੇ ਹੀ ਆ
ਨਾੜ ਗਿਆਰਾਂ ਉੱਥੇ ਘਰੇ ਜਾ ਕੇ ਕਰਕੇ ਆਏ ਸੀਗੇ ਆਪਾਂ।
ਇਦਾਂ ਹੀ?
ਇਦਾਂ ਹੀ ਮੈਂ ਬ੍ਰੇਕ ਇਦਾਂ ਹੀ ਕਰੇ ਸੀਗੇ, ਇੱਦਾਂ ਇੱਕ ਦਾ ਗੇਅਰ ਕੀਤਾ ਸੀਗਾ ਸਾਰਾ।
ਠੀਕ ਹੈ। ਅੱਛਾ, ਉਹ ਜਿਹਦੇ ਅੱਗੇ ਲਿਖਿਆ ਹੈ ਕੋਈ ਹੋਰ?
ਹਾਂਜੀ ਗੇਅਰ ਕਲੱਚ ਹੈ ਕੋਈ ਹੋਰ, ਉਹਦਾ ਗੇਅਰ ਕੀਤਾ ਸੀ।
ਅੱਛਾ,
ਜਿਹੜਾ ਦੂਜਾ ਹੈਗਾ ਜਿਹੜਾ ਨੂੰ ਗਿਫਟ ਹੋਇਆ ਸੀਗਾ ਉਹਦੇ ਬ੍ਰੇਕ ਕਰੇ ਸੀ।
ਹੂੰ ਹੂੰ ਠੀਕ ਹੈ।
ਹਾਂਜੀ
ਮਤਲਬ ਸਿੱਧੂ ਮੂਸੇ ਵਾਲੇ ਦੇ ਅਲੀ ਵੀਰ ਮਕੈਨਿਕ ਸਾਡਾ ਬਹੁਤ ਘੈਂਟ ਆ, ਪਰ ਕਮੀ ਇਹਦੇ ਚ ਇੱਕੋ ਹੀ ਆ ਕਿ ਵੀਡੀਓ ਨਹੀਂ ਬਣਾਉਂਦਾ।
ਹੂੰ ਹਾਂ ਬਸ ਰੌਲਾ ਆਹੀ ਹੈ, ਆਹੀ ਪੰਗਾ ਪੈਂਦਾ। ਹੂੰ ਕਹਿੰਦਾ ਸਾਰੇ ਬੰਦੇ ਹੀ ਕਹਿੰਦੇ ਵੀਡੀਓ ਬਣਾ।
ਤੇ ਹੁਣ ਹੁਣ ਕੋਈ ਨਹੀਂ, ਹੁਣ ਆਪਾਂ ਆਪਾਂ ਨਾ ਅਲੀ ਵੀਰ ਸਾਰੀ ਵੀਡੀਓ ਬਣਾਇਆ ਕਰਾਂਗੇ, ਕੋਈ ਚੱਕਰ ਹੀ ਨਹੀਂ।
ਹੂੰ ਬਸ ਹਾਂ ਹੋਰ ਹਾਂ
ਅਲੀ ਵੀਰ ਮਸ਼ਹੂਰ ਕਰ ਦੇਣਾ, ਕਿਉਂਕਿ ਇਹ ਜਿਹੜਾ ਬੰਦਾ ਪਿੱਛੇ ਰਹਿ ਗਿਆ ਹੁਣ ਨਹੀਂ ਰਹਿਣ ਦੇਣਾ।
ਸਹੀ ਗੱਲ ਹੈ।
ਤੇ ਆਸੇ ਪਾਸੇ ਕੱਪੜਿਆਂ ਤੋਂ ਵੀ ਡਰ ਲੱਗਦਾ ਕਿਤੇ ਕਾਲਾ ਤੇਲ ਨਾ ਲੱਗ ਜੇ।
ਹਾਂ ਕਾਲੇ ਨਾ ਹੋ ਜਾਣ।
ਇਹ ਟਰੈਕਟਰ ਹੈ ਜੀ, ਇਹਦਾ ਆਪਾਂ ਕੀਤਾ ਆ ਬ੍ਰੇਕਾਂ ਦਾ ਕੰਮ, ਠੀਕ ਹੈ। ਇਹ ਅਰਜਨ ਨਵਾਂ ਆਇਆ। ਇੰਦਰਵੀਰ ਆਈ ਮੜਾ ਤੂੰ ਹੀ ਆ ਜਾ, ਆਪਾਂ ਨਾ ਇਹ ਟਰੈਕਟਰ ਬਾਰੇ ਗੱਲਬਾਤ ਕਰਨੀ ਆ। ਇਹਦੇ ਟਰੈਕਟਰ ਦੀ ਨਾ ਬੜੀ ਚਰਚਾ ਹੁੰਦੀ ਆ ਵੀ ਇਹ ਟਰੈਕਟਰ ਜਿਹੜਾ ਨਾ ਮਾਰ ਨਹੀਂ ਚੱਲਦਾ, ਇਹ ਟਰੈਕਟਰ ਏਦਾਂ ਆ ਉਦਾਂ ਆ। ਤੇ ਇਹ ਟਰੈਕਟਰ ਹੈ ਕਿਹੜਾ, ਆਜੋ ਲਾਗੇ ਗੱਲ ਕਰਦੇ ਹਾਂ। ਟਰੈਕਟਰ ਹੈਗਾ ਜੀ ਪ੍ਰੀਤ ਸੱਠ ਉਣੰਜਾ।
ਬਿਲਕੁਲ ਬਿਲਕੁਲ ਭਾਜੀ।
ਇਹਦੀ ਇਹਦੀ ਵੀ ਸਰਵਿਸ ਕਰਾਈ ਹੈ, ਸਰਵਿਸ ਕਰਾਈ ਇੰਦਰਵੀਰ ਕਿੰਨੇ ਚਿਰ ਬਾਅਦ?
ਇਹ ਚੌਹਾਂ ਸਾਲਾਂ ਬਾਅਦ ਵੀ ਸਰਵਿਸ ਕਰਾਈ ਆ ਤੇ ਚਾਰ ਸਾਲ ਕਿਉਂ ਵਾਲੀ, ਚਾਰ ਸਾਲ ਪਹਿਲਾਂ ਆਪਾਂ ਮਤਲਬ ਇਹਨੂੰ ਬਿਨਾਂ ਕੇ ਹੱਥ ਲਾਇਆ ਟਰੈਕਟਰ ਨੂੰ, ਹਰ ਇੱਕ ਕੰਮ 'ਚ ਚਲਾ ਕੇ ਵੇਖਿਆ ਵਾ।
ਹਾਂ,
ਚਲੋ ਕਈ ਵਾਰੀ ਹੋ ਜਾਂਦਾ ਵਾ ਵੀ ਡਰਾਈਵਰ ਕੋ ਕੋਈ ਵੱਧ ਘੱਟ ਜ਼ੋਰ ਨਾ ਲੱਗ ਜੇ, ਟਰੈਕਟਰ ਕੋਈ ਵੀ ਉੱਦਾਂ ਮਾੜਾ ਨਹੀਂ ਹੁੰਦਾ, ਪਰ ਇਹ ਟਰੈਕਟਰ ਦੇ ਭਾਜੀ ਆਪਾਂ ਮੇਰਾ ਖਿਆਲ ਵਾ ਵੀ ਸਾਰੇ ਇਲਾਕਾ ਜਾਣਦਾ ਵੀ ਦਸ ਡਰਾਈਵਰ ਬਦਲਤੇ ਹੋਣੇ ਆ।
ਅੱਛਾ,
ਆਪ ਵੀ ਨਹੀਂ ਚਲਾਇਆ ਮੈਂ, ਵੀ ਮਤਲਬ ਡਰਾਈਵਰ ਨੇ ਚਲਾਇਆ ਵਾ, ਪੂਰਾ ਭੰਨ ਤੋੜ ਕੇ ਚਲਾਇਆ ਵਾ ਤੇ ਚਾਰ ਸਾਲ ਬਾਅਦ ਸਰਵਿਸ ਕਰਾਈ ਆ, ਨਵਾਂ ਲਿਆ, ਪਹਿਲੀ ਸਰਵਿਸ ਆ, ਪਹਿਲੀ ਸਰਵਿਸ ਆ, ਬਾਕੀ ਸਾਰੇ ਟਰੈਕਟਰਾਂ ਦੀ ਸਰਵਿਸ ਹੁੰਦੀ ਰਹੀ ਆ।
ਮਤਲਬ ਜੋ ਜੋ ਨਵਾਂ ਲਿਆ ਆ ਤੇ ਮੈਨੂੰ ਲੱਗਦਾ ਪਹਿਲੀ ਸਰਵਿਸ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮਤਲਬ ਧੱਕਾ ਕੀਤਾ ਤੁਸੀਂ ਪੂਰਾ ਜਿੰਨਾ ਹੋ ਸਕਦਾ।
ਜਿੰਨਾ ਹੋ ਸਕਦਾ ਸੀ ਓਨਾ ਹੀ ਧੱਕਾ ਕੀਤਾ ਇਹਦੇ ਨਾਲ। ਸਾਰੇ ਟਰੈਕਟਰਾਂ ਦੀ ਸਰਵਿਸ ਹੁੰਦੀ ਰਹੀ ਮਹਿੰਦਰੇ ਤੱਕ।
ਹਾਂ,
ਇਹਦੀ ਸਰਵਿਸ ਹੁਣ ਆਣ ਕੇ ਵਾਲੀ ਨੇ ਕੀਤੀ ਆ ਤੇ ਤੇਲ ਜਿਹੜਾ ਨਾ ਬਿਲਕੁਲ ਐ ਕਿਨਾਰੇ ਤੇ ਹੀ ਹੁਣ ਵੀ ਬਹੁਤ ਹੀ ਜ਼ਿਆਦਾ ਖਰਾਬ ਹੀ ਗਾੜਾ ਹੋ ਗਿਆ, ਬਿਲਕੁਲ ਬਿਲਕੁਲ ਗਾੜਾ ਗਾੜਾ ਹੋ ਗਿਆ ਜੀ।
ਅੱਛਾ, ਮਤਲਬ ਹੁਣ ਤੇ ਕਾਲੇ ਤੇਲ ਚ ਮੂੰਹ ਤੇ ਹੰਡਿਆ ਪਿਆ ਹੋਣਾ।
ਤੇ ਸਾਡਾ ਚਲੋ ਏਦਾਂ ਹੀ ਭਾਜੀ ਇਰਾਦਾ ਸੀ ਵੀ ਚਲੋ,
ਮੈਨੂੰ ਮੈਨੂੰ ਲੱਗਦਾ ਉਹ ਗਰੀਸ ਬਣਨ ਵਾਲੀ ਹੋਣੀ ਆ। ਹਾਂ
ਸਾਡਾ ਇਰਾਦਾ ਹੀ ਇਦਾਂ ਦਾ ਸੀ ਵੀ ਚਲੋ ਜੇ ਨਾ ਕੋਈ ਖਰਾਬੀ ਕਰੂਗਾ ਨਾ ਤੇ ਬਦਲ ਲਾਂਗੇ, ਕਿਉਂਕਿ ਸਾਡੇ ਮਨ ਦੇ ਵਿੱਚ ਵੀ ਹੁੰਦਾ ਜਿੱਦਾਂ ਬਾਹਰ ਲੋਕ ਆਮ ਕਹਿੰਦੇ ਵੀ ਇਹ ਟਰੈਕਟਰ ਜਿਹੜਾ ਵਾ ਜਿੱਦਾਂ ਮਾੜਾ ਵਾ, ਪਰ ਸਾਡੇ ਲਈ ਤੇ ਮਤਲਬ ਵਧੀਆ ਸੋਹਣਾ ਹੀ ਆ।
ਹਾਂ ਹਾਂ
ਕੋਈ ਗੱਲ ਜਿੱਦਾਂ ਅਸੀਂ ਵਾਹ ਤਾ ਨਾ ਭਾਜੀ, ਉਦਾਂ ਨਹੀਂ ਮਤਲਬ ਮਤਲਬ ਹੀ ਨਹੀਂ ਕੋਈ ਬੰਦਾ ਵਾਹਦੇ।
ਹਾਂ,
ਚਾਰ ਸਾਲ ਜਿੱਦਾਂ ਅਸੀਂ ਕੁੱਟ ਕੇ ਵਾਹਤਾ ਨਵਾਂ ਟਰੈਕਟਰ।
ਮਤਲਬ ਜੇ ਇਹ ਇਹਦਾ ਮਤਲਬ ਪ੍ਰੀਤ ਕਾਮਯਾਬ ਟਰੈਕਟਰ ਆ, ਪਰ ਇਹ ਆ ਵੀ ਤਰੀਕੇ ਨਾਲ।
ਠੀਕ ਹਾਂਜੀ, ਹਾਂ ਖਰਾਬ ਹੀ ਹੋ ਸਕਦਾ ਕੋਈ, ਹਾਂਜੀ ਬਿਲਕੁਲ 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 ਬਿਲਕੁਲ।
ਹਾਂ ਚਲੋ ਕਿਸੇ ਕੋ ਕੋਈ ਪੀਸ ਖਰਾਬ ਵੀ ਚੱਲ ਜਾਂਦਾ ਹੋਊਗਾ, ਸੌ ਤੇ ਖਾਧੀ ਨਹੀਂ ਜਾਂਦੀ।
ਹੁਣ ਸੁਪਰ ਸੀਡਰ ਆ ਤੇ ਡਰਾਈਵਰਾਂ ਨੂੰ ਪੁੱਛ ਲਓ, ਤਿੰਨ ਚਾਰ ਆਪਣੇ ਕੋਲ ਮੁੰਡੇ ਡਰਾਈਵਰ ਵਾ, ਲਗਾਤਾਰ ਰਾਤ ਵੀ ਚਲਾਉਂਦੇ ਰਹੇ ਸੁਪਰ ਸੀਡਰ, ਕੋਈ ਗੱਲ ਹੀ ਨਹੀਂ।
ਹਾਂ ਹਾਂ, ਅੱਛਾ,
ਤੇ ਬਿਨਾਂ ਤੁਹਾਨੂੰ ਦੱਸਣ ਡਿਆ ਵੀ ਬਿਨਾਂ ਹੱਥ ਲਾਇਆ ਹੀ ਚੱਲਿਆ ਵਾ ਟਰੈਕਟਰ। ਜਿੱਦਾਂ ਬਾਕੀ ਟਰੈਕਟਰ ਖਿਲਾਰ ਲੈਂਦੇ ਰਹੇ ਆਪਾਂ, ਇਹਨੂੰ ਆਖਣਾ ਨਵਾਂ, ਇਹਨੂੰ ਵਾਹੋ ਫੜ ਕੇ,
ਹਾਂ ਆ ਨਵੇਂ ਨਵੇਂ ਦੇ ਚਾਅ ਜੀ ਇਹਦਾ ਧੂੰ ਕੱਢਤਾ।
ਵੀ ਇਹ ਤਾਂ ਪੂਰਾ ਧੂੰਆਂ ਕੱਢਤਾ ਇਹਦਾ, ਜਿੰਨਾ ਜਿੰਨੇ ਕੁ ਜੋਗਾ ਇਹ ਹੈਗਾ ਇਹਨਾਂ ਦਾ ਪੂਰਾ ਜ਼ੋਰ ਲਵਾਤਾ ਤਿੰਨਾਂ ਚੌਵਾਂ ਸਾਲਾਂ 'ਚ।
ਮੈਂ ਨਾ ਵੀ ਕਮਾਲ ਹੀ ਆ ਵੀ ਪਊ ਜੇ ਇੰਨਾ ਚਿਰ ਕੱਢ ਗਿਆ ਬਿਨਾਂ ਸਰਵਿਸ ਤੋਂ ਕਰਾਇਆ ਤੁਸੀਂ।
ਹਾਂਜੀ,
ਚੱਲਦਾ ਕੀ ਰਿਹਾ ਇਹਦੇ ਮਗਰ?
ਇਹਦੇ ਮਗਰ ਭਾਜੀ ਤਵੇ, ਹੱਲਾਂ, ਸੁਪਰ ਸੀਡਰ, ਗੰਨਾ ਗੰਨਾ ਹਾਂਜੀ, ਤੇ ਹਾਂਜੀ ਹਾਂਜੀ ਗੰਨਾ ਵੀ, ਹੋਰ ਵੀ ਕਦੇ ਦੂਰ ਨੇੜੇ ਕਿਤੇ ਗੇੜਾ ਲਾਉਣਾ ਆਪਾਂ, ਉੱਥੇ ਵੀ ਚੱਲਦਾ ਰਿਹਾ ਆਪਾਂ, ਮਤਲਬ
ਸੱਠ ਹਾਰਸ ਪਾਵਰ ਹੈ ਨਾ? ਹਾਂ, ਸੁਪਰ ਸੀਡਰ ਅੱਠ ਫੁੱਟਾ,
ਅੱਠ ਫੁੱਟਾ ਸੁਪਰ ਸੀਡਰ ਚੱਲਿਆ ਲਗਾਤਾਰ। ਚਾ ਤਵੇ ਮੇਰਾ ਖਿਆਲ ਭਾਜੀ ਕਿੰਨੇ ਤਵੇ, ਚੌਵੀ ਸੀ, ਚੌਵੀ ਤਵੇ ਸੀ ਮੇਰਾ ਖਿਆਲ, ਚੌਵੀ ਤਵੇ ਹਾਂ ਪੂਰੇ ਖੋਲ ਕੇ ਹੁੰਦੇ ਨੇ ਜਿਹੜੇ।
ਤਵੇ ਕਿੰਨੇ ਆ? ਚੌਵੀ ਤਵੇ, ਠੀਕ ਹੈ। ਮਤਲਬ ਇਹਦਾ ਇਹ ਇਹ ਹਾਂ
ਤੇ ਕੋਈ ਗੱਲ ਹੀ ਨਹੀਂ। ਇਹਦੇ ਗਾੜੀ ਅਸੀਂ ਵੇਟ ਰੱਖ ਕੇ, ਜਿੱਦਾਂ ਗਾੜੀ ਹੋਰ ਵੀ ਗਾੜੀ ਰੱਖ ਕੇ ਭਾਰਾ ਕਰਕੇ ਪੂਰਾ ਜਿੰਨਾ ਹੋ ਸਕਦਾ ਅਸੀਂ ਤਸੱਲੀ ਕਰਾਉਂਦੇ ਨੇ ਟਰੈਕਟਰ ਦੀ, ਕੋਈ ਗੱਲ ਨਹੀਂ, ਮਾੜਾ ਨਹੀਂ ਸਾਡੇ ਸਾਡੇ ਲਈ ਤਾਂ ਮਤਲਬ ਐਵੇਂ ਕਹਿ ਲਈਏ ਅਸੀਂ ਵੀ ਮਤਲਬ ਵਧੀਆ ਚੱਲਿਆ ਜਿੰਨਾ ਵੀ ਚੱਲਿਆ। ਉੱਦਾਂ ਚਲੋ ਟਰੈਕਟਰ ਸਾਰੇ ਵਧੀਆ ਵਾ, ਪਰ ਪ੍ਰੀਤ ਦੀ ਨਾ ਕੰਪਲੇਂਟ ਬਹੁਤ ਜ਼ਿਆਦਾ ਆਉਂਦੀ ਸੀ ਵੀ ਜਿੱਦਾਂ ਹਿੱਸੇ ਨੂੰ ਲੈ ਕੇ, ਗੇਅਰ ਨੂੰ ਲੈ ਕੇ, ਸੁਣਨ 'ਚ ਤੇ ਇਹੀ ਆਉਂਦਾ ਸੀ ਵੀ ਹਲਕਾ ਟਰੈਕਟਰ ਹੈ, ਮਾੜਾ ਟਰੈਕਟਰ ਹੈ, ਪਰ ਹੁਣ ਵੇਖ ਲਓ ਤੁਹਾਡੇ ਸਾਹਮਣੇ ਹੀ ਆ।
ਹਾਂ ਹਾਂ, ਸੁਣ ਚ ਤੇ ਇਹੀ ਆਉਂਦਾ। ਹਾਂ ਬਿਲਕੁਲ,
ਆਓ ਉਹਨੂੰ ਉਹ ਉਹਦੇ ਨਾਲ ਉਹ ਮਕੈਨਿਕ ਨੂੰ ਪੁੱਛ ਲਓ ਵੀ ਇਹਦਾ ਤੇਲ ਕਿੱਦਾਂ ਦਾ ਸੀ ਚੌਵਾਂ ਸਾਲਾਂ ਬਾਅਦ, ਉਹ ਦੱਸ ਦੂਗਾ। ਜੇ ਹੱਥ ਹੀ ਨਹੀਂ ਭਾਜੀ ਲਾਇਆ ਆਪਾਂ ਕਿ ਟਰੈਕਟਰ ਨੂੰ, ਮਤਲਬ ਲਾ ਲਓ ਵੀ ਇਦਾਂ ਹੀ ਐਂ ਹੀ ਇਦਾਂ ਹੀ ਚਲਾਇਆ ਇਹਨੂੰ, ਬਿਨਾਂ ਰੁਕਿਆਂ ਚਲਾਇਆ ਇਹਨੂੰ ਚਾਰ ਸਾਲ ਬਿਨਾਂ ਇਹਨੂੰ ਘਲਿਆਰਿਆਂ, ਜਿੱਦਾਂ ਮੰਨ ਲਓ ਵੀ ਕਿਤੇ ਇਦਾਂ ਹੀ ਵਾਹ ਛੱਡਿਆ ਪੂਰਾ ਜ਼ੋਰ ਲਾ ਕੇ।
ਮਤਲਬ ਇਦਾਂ ਹੀ ਚਲਾਈ ਗਏ।
ਸਾਨੂੰ ਵੀ ਇਹ ਵੀ ਸ਼ਾਇਦ ਕੋਈ ਕੰਪਲੇਂਟ ਕੱਢੇ, ਪਰ ਨਹੀਂ।
ਮਤਲਬ ਤੁਸੀਂ ਤੁਸੀਂ ਆਪਣੀ ਵਾਹ ਲਾਈ ਆ ਪੂਰੀ ਵੀ ਇਹਦਾ ਇਹਦਾ ਕੋਈ ਨਾ ਕੋਈ ਮਾੜਾ ਮੋਟਾ ਕੋਈ ਅਲਾਮਾ ਆਵੇ, ਇਹਦਾ ਕੋਈ ਨੁਕਸ ਪਏ।
ਹੂੰ ਅਸੀਂ ਸਾਨੂੰ ਵਾਹ ਲਾਈ ਸੀ ਵੀ ਹਾਂ ਨੁਕਸ ਪਊਗਾ, ਹਾਂ ਆਵੇ ਤੇ ਚਲੋ ਸਰਵਿਸ ਦਾ ਬਹਾਨਾ ਬਣੇ।
ਸਰਵਿਸ ਦਾ ਬਹਾਨਾ ਬਣ ਜੇ, ਬਦਲਦਾ ਬਹਾਨਾ ਬਣ ਜੇ ਵੀ ਬਦਲ ਦਈਏ ਵੀ ਹੋਰ ਆ ਜੇ, ਪਰ ਨਹੀਂ, ਇਹਨੇ ਪੂਰੀ ਹੱਥ ਕਰਾਤੀ ਭਾਜੀ ਟਰੈਕਟਰ।
ਬਦਲਣ ਦਾ ਬਹਾਨਾ ਬਣੇ। ਇਹ ਜੇ ਜੇ ਤੁਸੀਂ
ਮਨ ਮਨ ਮਤਲਬ ਮੰਨਣ ਯੋਗ ਗੱਲ ਬਣ ਗਈ ਆ।
ਜੇ ਤੁਸੀਂ ਢੀਠ
ਹੁਣ ਵੀਡੀਓ ਚੱਲਣ ਦੀ, ਰਿਕਾਰਡ ਬਣ ਗਿਆ ਵਾ ਵੀ ਚਾਰ ਸਾਲ ਬਿਨਾਂ ਸਰਵਿਸ ਤੋਂ ਟਰੈਕਟਰ ਕੇ ਬੰਦੇ ਨੇ ਚਲਾਤਾ ਵਾ ਫ੍ਰੀ ਚ।
ਜੇ ਤੁਸੀਂ ਢੀਠ ਦੇ ਕਹਿੰਦਾ ਮੈਂ ਮੈਂ ਤੁਹਾਡੇ ਤੋਂ ਵੱਡਾ ਢੀਠ।
ਸਹੀ ਗੱਲ ਆ, ਇਹ ਰਿਕਾਰਡ ਹੀ ਆ ਭਾਜੀ ਹਿਸਾਬ ਨਾਲ ਕਿ ਪ੍ਰੀਤ ਵਾਲੀ ਕੰਪਨੀ ਵਾਲੇ ਇਹ ਗੱਲ ਲਾਉਣਗੇ, ਸ਼ੇਅਰ ਕਰਨਗੇ ਵੀ ਚਾਰ ਸਾਲ ਤੁਹਾਡਾ ਟਰੈਕਟਰ ਅਸੀਂ ਬਿਨਾਂ ਸਰਵਿਸ ਤੋਂ ਚਲਾਤਾ ਵਾ।
ਮੈਂ ਨਾ ਅਲੀ, ਇਹਦਾ ਤੇਲ ਕਿਦਾਂ ਦਾ ਸੀ?
ਇਹਦਾ ਤੇਲ ਦਾ ਵਾਪਸ ਹੋਣਾ ਸੋਨਾ ਮੈਂ ਥੱਲੋਂ ਐ ਪਤਾ ਕਿਵੇਂ ਨਿਕਲਿਆ?
ਹਾਂ।
ਪਹਿਲਾਂ ਥੱਲੋਂ ਨਿਕਲਿਆ ਪੂਰਾ ਚੈੱਕ ਕਰ ਗਿਆ, ਉਹਦੇ ਬਾਅਦ ਥੋੜਾ ਜਿਹਾ ਪਤਲਾ ਨਿਕਲਿਆ।
ਅੱਛਾ। ਅੱਛਾ।
ਉੱਚੀ ਬੋਲ।
ਤੇ ਫਿਰ ਜਦੋਂ ਆ ਗਰੀਸ ਵੇਖਿਆ, ਗਰੀਸ ਸਾਨੂੰ ਪਤਾ ਸਾਨੂੰ ਦੋ ਘੰਟੇ ਲੱਗ ਗਏ ਕੱਲ ਗੰਨ ਨਹੀਂ ਮਾਰਿਆ ਨਾ ਹਲੇ, ਕਿਸੇ ਨੂੰ ਗਰੀਸ ਨਹੀਂ, ਉਦਾਂ ਹੀ ਨਿੱਪਲ ਨੁੱਪਲ ਉਵੇਂ ਹੀ ਜਾਮ ਹੋਏ ਉੱਪਰ ਉਵੇਂ ਹੀ ਪਏ ਸਾਰੇ।
ਅੱਛਾ। ਹਾਂ। ਅੱਛਾ।
ਆਹ ਹੁਣ ਪੈਡਲਾਂ ਪੁਡਲਾਂ ਸਾਰੇ ਹੁਣ ਗਰੀਸ ਆਇਆ।
ਹਾਂ। ਓਏ ਮਤਲਬ ਸੂਈਆਂ ਸੂਈਆਂ ਮਾਰ ਮਾਰ ਕੇ ਗਰੀਸ ਮਾਰ ਕੇ ਜੇ ਮਤਲਬ
ਇਹ ਨਾ ਵੇਖ ਲਓ ਨਾ ਕਿਤੋਂ ਲੀਕ ਹੈ ਇਹ। ਲੋਕ ਕਹਿੰਦੇ ਟਰੈਕਟਰ ਮਾੜਾ ਹੈ, ਸੂਆਂ ਮਾਰ ਮਾਰ ਕੇ ਫੇਰ ਗਰੀਸ ਮਾਰਿਆ।
ਤੇ ਅਲੀ ਜਿੱਦਾਂ ਦੱਸ ਦੇ ਕਿ ਚੌਵਾਂ ਸਾਲਾਂ ਬਾਅਦ ਪਹਿਲੀ ਸਰਵਿਸ ਆ ਨਾ, ਚੌਵਾਂ ਸਾਲਾਂ ਬਾਅਦ, ਹਾਂ
ਉਹ ਪਹਿਲੀ ਸਰਵਿਸ ਹੈ ਚੌਂ ਸਾਲਾਂ ਦਾ। ਹੋਰ ਹਾਂ ਜੀ,
ਚੌਵਾਂ ਸਾਲਾਂ ਬਾਅਦ।
ਸਾਢੇ ਕੁ ਚੌਵਾਂ ਸਾਲਾਂ, ਚੌਵਾਂ ਸਾਲਾਂ ਬਾਅਦ ਲਾ ਲਓ।
ਤੇ ਅੱਛਾ ਅੱਛਾ
ਹਾਂ ਦੋ ਹਜ਼ਾਰ ਇੱਕੀ ਮਾਡਲ ਆ। ਹਾਂ,
ਮਤਲਬ
ਅਲੀ ਵੀਰ, ਚਲੋ
ਸਾਢੇ ਚੌਵੀ ਸਾਲ
ਬੰਪਰ ਭਾਜੀ ਆਹ ਵੇਖੋ, ਆਹ ਬੰਪਰ ਆ ਨਾ ਜਿਹੜਾ ਆਹ ਲਾਗੇ ਲਿਆ ਵੀਰ ਕੈਮਰਾ, ਇਹ ਸਿਰਫ ਖੋਲਣ ਖੋਲਣ ਖੁਣੋਂ ਹੀ ਆਹ ਚੀਜ਼ ਜਾਮ ਹੋ ਗਈ ਆ,
ਆਪਾਂ ਹਾਂ ਹਾਂ ਆ ਵਿਖਾਈ ਹਰਮਨ ਲਾਗੇ ਕਰੀ।
ਜਾਮ ਹੋ ਗਈ ਉਹ ਖੋਲੀ ਕੋਈ ਨਹੀਂ।
ਇਹ ਖੁੱਲਾ ਹੀ ਨਹੀਂਗਾ, ਸ਼ੋਅ ਖੋਲੀ ਨੀ ਗੀ।
ਪਾਣੀ ਵੀ ਨਹੀਂ ਪਾਇਆ?
ਨਾ ਨਾ,
ਪਾਣੀ ਪਾਣੀ ਮਾੜਾ ਮੋਟਾ ਵੇਂਦੇ ਰਹੇ ਡਰਾਈਵਰ, ਮਤਲਬ ਡਰਾਈਵਰਾਂ
ਹਾਂ।
ਆਹ
ਨੇ ਸਿਰਫ ਪਾਣੀ ਵੇਖਿਆ ਵਾ, ਬਾਕੀ
ਅੱਛਾ।
ਮੰਨ ਲਓ ਵੀ ਆਹ ਚੀਜ਼ ਆ ਹਲੇ ਤਾਈਂ ਕੋਈ ਨਾ ਖੁੱਲਣੀ ਲੱਗੀ।
ਹਾਂ।
ਆਹ ਸਿਲੰਡਰ ਜਾਮ ਹੋ ਗਿਆ, ਵੇਖ ਲਓ ਕਿੰਨੀ ਤੋਂ ਖੋਲੀ ਹੋਣੀ ਇਹਨੇ।
ਕਦੀ ਖੋਲੀ ਨਹੀਂ ਆ, ਹਾਰ ਕੇ ਪੁੱਟਣਾ ਹੀ ਪਿਆ ਥੱਲੇ ਵੱਲ।
ਅੱਛਾ।
ਅੱਜ ਪੁੱਟਣਾ ਪਿਆ ਸਾਨੂੰ, ਖੁੱਲਿਆ
ਅੱਛਾ,
ਇਹਦੇ ਮੌਕੇ ਦੀ
ਨਹੀਂ ਜੱਕ, ਖੁੱਲਿਆ ਨਹੀਂ, ਬਸ ਪੁੱਟਦਾ।
ਮਤਲਬ ਜੈਕ ਹੀ ਨਹੀਂ ਖੁੱਲਿਆ।
ਜੱਕ ਹੀ ਨਹੀਂ ਖੁੱਲਾ, ਜੱਕ ਕਦੀ ਤਾਂ ਗਿਆ ਹੀ ਨਹੀਂ, ਪੰਪ ਹੋਇਆ ਹੀ ਨਹੀਂ ਜੱਕ,
ਹਾਂ, ਆਹ ਪੱਟ ਦੇ ਨਾੜ ਪੱਟੇ
ਬੱਲੇ ਬੱਲੇ ਬੱਲੇ।
ਖਲੋਤੇ ਦਾ ਹੀ ਸ਼ੋਅ ਜਿਹੜੀ ਡਿੱਗੀ ਰਹੀ ਆ, ਪਾਣੀ ਸਿਰਫ ਵਿੱਚ ਪੈਂਦਾ ਰਿਹਾ ਵਾ ਇਹਦੇ।
ਪਾਣੀ ਪੈਂਦਾ।
ਮਤਲਬ ਪਾਣੀ ਮਾੜਾ ਮੋਟਾ ਇਧਰੋਂ ਉਧਰੋਂ ਪਾ ਲਿਆ।
ਹਾਂ,
ਹਾਂ।
ਮੈਂ ਨਾ ਪ੍ਰੀਤ ਵਾਲੇ ਆਂਦੇ ਵੀ ਆਓ, ਤੇ ਜੇ ਅਸੀਂ ਦੱਸ ਦਾਂਗੇ ਪ੍ਰੀਤ ਵਾਲਿਆਂ ਨੇ ਵੀ ਚਾਰ ਸਾਲ ਤੇ ਇਹਨਾਂ ਨੇ ਵੇਖਿਆ ਹੀ ਨਹੀਂਗਾ ਬੰਦਿਆਂ ਨੇ ਵੀ ਏਦਾਂ ਐਡਾ
ਵੇਖਿਆ ਹੀ ਕੁਛ ਨਹੀਂ।
ਫਿਰ
ਘੈਂਟ ਟਰੈਕਟਰ।
ਹੋਰ
ਮੈਂ ਨਾ ਪ੍ਰੀਤ ਵਾਲਿਆਂ ਨੂੰ ਤੁਹਾਨੂੰ ਬੁਲਾ ਕੇ ਤੇ ਕੋਈ ਮਾੜਾ ਮੋਟਾ ਸਨਮਾਨ ਕਰਨਾ ਚਾਹੀਦਾ।
ਇੱਕ ਤੁਸੀਂ ਹੋਰ ਦੇਖੋ। ਹਾਂ, ਤੁਸੀਂ ਤਾਂ ਸਹੀ ਗੱਲ ਆ, ਹੱਕ ਬਣਦਾ। ਇੱਕ ਉਹ ਸੁਪਰ ਸੀਡਰ ਹੈਗਾ ਨਾ, ਕਿੰਨਾ ਅੱਠ ਅੱਠ ਫੁੱਟ ਹੈਗਾ।
ਅੱਠ ਫੁੱਟਾ।
ਮੈਂ ਇਹਨੂੰ ਭਾਈ ਨੂੰ ਗੱਲ ਪੁੱਛਿਆ, ਮੈਂ ਇਹ ਇਹਦੇ ਨਾਲ ਬੀਜੀ? ਕਹਿੰਦਾ ਹਾਂ। ਮੈਂ ਉਹ ਕਿਹੜੇ ਕੰਮ ਹੈ? ਕਹਿੰਦਾ ਕਿਸੇ ਨਹੀਂ, ਕਣਕ ਇਹਦੇ ਨਾਲ ਬੀਜੀ ਆ ਸਾਰੀ। ਹੋਰ
ਨੇ ਪੂਰਾ ਪੂਰਾ ਅਸੀਂ ਤੇ ਮੈਂ ਦੱਸਣ ਡਿਆ ਅਲੀ ਵੀ ਆਪਾਂ ਵਾਹ ਲਾਤੀ ਇਹ ਟਰੈਕਟਰ ਤੇ ਵੀ ਸ਼ਾਇਦ ਇਹਨੂੰ ਚੇਂਜ ਕਰਨਾ ਪੈ ਜੇ, ਇਹ ਟੁੱਟ ਭੱਜ ਹੋ ਜੇ ਤੇ ਸ਼ਾਇਦ ਇਹਨੂੰ ਦਈਏ, ਪਰ ਹੁਣ ਭਾਜੀ ਮੰਨਣ ਲੱਗੀ ਚੀਜ਼ ਲੱਗ ਗਈ ਆ ਕਿ
ਹਾਂ ਹਾਂ ਹਾਂ, ਪਰ ਇਹ ਇਹ ਨਹੀਂ ਮੰਨਿਆ। ਹਾਂ
ਆਪਾਂ ਰეკਮੈਂਡ ਕਰ ਸਕਦੇ ਹਾਂ ਕਿ ਪ੍ਰੀਤ ਵਾਲਾ ਟਰੈਕਟਰ ਲੈ ਲਓ?
ਗੱਲ ਕਾਹਦੀ। ਕੰਪਨੀ ਭਾਜੀ ਆਪ ਰეკਮੈਂਡ ਕਰੇ, ਕੰਪਨੀ ਜਿਹੜੀ ਆਹ ਵੀਡੀਓ ਚੱਲਣ ਦੀ ਆ, ਕੰਪਨੀ ਸ਼ੇਅਰ ਕਰੇ ਕਿ ਤੁਹਾਡਾ ਟਰੈਕਟਰ ਕਾਮਯਾਬ ਹੋ ਗਿਆ ਵਾ ਕਿਤੇ ਜਾ ਕੇ, ਹਨਾ ਵੀ ਨਹੀਂ ਤੇ ਕੰਪਲੇਂਟ ਬਹੁਤ ਜ਼ਿਆਦਾ ਆਉਂਦੀ ਸੀ, ਪਰ
ਹਾਂ ਆਪਾਂ ਕਹਿ ਸਕਦੇ ਪ੍ਰੀਤ ਦਾ। ਹਾਂ ਹਾਂ
ਭਾਜੀ ਇੰਨਾ ਧੱਕਾ, ਭਾਜੀ ਧੱਕਾ ਇਹ ਤੇ
ਜਿਹੜੇ ਨਵੇਂ ਆਏ ਥੋੜੇ ਚਲੋ ਨੋਟੀਫਿਕੇਸ਼ਨ ਹੈਂ ਧੱਕਾ।
ਆਈ ਤੱਕ ਚਾਰ ਸਾਲ ਸਰਵਿਸ ਨਹੀਂ ਕਰੀ।
ਸਹੀ ਗੱਲ।
ਚਾਰ ਸਾਲ ਸਰਵਿਸ ਨਹੀਂ ਕੀਤੀ, ਸਰਵਿਸ ਤੇ ਵੱਖਰੀ ਗੱਲ, ਸ਼ੋਭ ਨਹੀਂ ਚੁੱਕੀ।
ਚਾਰ ਦਾ ਹੀ ਮਤਲਬ ਚਾਰ ਦਾ ਵੀ ਪੰਜਵਾਂ ਚੱਲ ਪਿਆ ਏ।
ਪੰਜਵਾਂ ਪੰਜਵਾਂ ਹੋ ਗਿਆ,
ਹੈਂ,
ਹਾਂ, ਪੰਜਵਾਂ ਸਾਲ ਚੱਲ ਪਿਆ।
ਪੰਜਵਾਂ ਹੋ ਗਿਆ।
ਉਹਦਾ ਉਹਦਾ ਅਲੀ ਪ੍ਰੀਤ ਹੁੰਦਾ ਨਾ, ਆਪਾਂ ਕਹਿੰਦੇ ਆ ਯਾਰ ਪ੍ਰੀਤ ਟਰੈਕਟਰ ਬਹੁਤਾ ਵਧੀਆ ਨਹੀਂ, ਹਨਾ,
ਹਾਂ
ਆ ਵੀ ਹਲਕਾ ਵਾ।
ਅਕਸਰ ਹੀ ਕਹਿੰਦੇ ਆ
ਕਹਿ ਦਿੰਦੇ।
ਹੂੰ, ਕਹਿ ਦੇਣੀ ਕਹਿ
ਹਨਾ।
ਹੂੰ।
ਦੇਣੀ ਭਾਜੀ। ਹਾਂ
ਤੇ ਇਹਦੇ ਚ ਕਮੀ ਕੀ ਰਹਿੰਦੀ ਆ ਕੋਈ ਮਾੜਾ ਮੋਟਾ?
ਕੋਈ ਵੀ ਨਹੀਂ, ਕੋਈ ਕਮੀ ਨਹੀਂ, ਲੋਕਾਂ ਦਾ ਵਹਿਮ ਹੈ ਜੀ।
ਹਾਂ ਹਾਂ
ਕਮੀ ਤਾਂ ਇੱਥੇ ਕੋਈ ਬੰਦਾ ਕਹਦੇ ਵੀ ਆਹ ਕਮੀ ਰਹੀ ਇਹ 'ਚ। ਹੁਣ ਮੰਨ ਲਓ ਟੁੱਟਣ ਨੂੰ ਤਾਂ ਅੱਠ ਸੌ ਪਚਵੰਜਾ ਥੋੜ੍ਹੇ ਟੁੱਟੇ,
ਹੂੰ
ਹਾਂ, ਇਹ ਗੱਲ ਉੱਦਾਂ ਫਿਰ ਵੀ ਇਹ ਜੇ ਅਲੀ ਮੰਨ ਲਾ ਜੇ ਲੋਕ ਨਹੀਂ ਮੰਨ ਲਾ ਪਸੰਦ ਕਰਦੇ, ਖਾਸ ਕਰਕੇ ਮਾਝੇ ਏਰੀਏ 'ਚ, ਉਧਰ ਮਾਨਸੇ ਵਾਲ ਤੇ ਬਹੁਤ ਵਧੀਆ।
ਅਰਜਨ ਕਿੰਨੇ ਟੁੱਟੇ ਆ ਸਾਡੇ। ਹਾਂ, ਉਧਰ ਬਹੁਤ ਵਧੀਆ ਆਪਣੇ।
ਇੱਧਰ ਮਤਲਬ ਕੀ ਪ੍ਰੋਬਲਮ ਆਉਂਦੀ, ਜਾਂ ਮਾਝੇ ਵਾਲੇ ਥੋੜਾ ਜਿਹਾ ਧੱਕਾ ਜ਼ਿਆਦਾ ਕਰਦੇ ਤੇਰੇ ਹਿਸਾਬ ਨਾਲ, ਤਾਂ ਇਹ ਟਰੈਕਟਰ ਹਲਕਾ ਵਾ, ਹਨਾ, ਤਾਂ ਇਹ ਹਲਕਾ।
ਹਾਂ, ਧੱਕਾ ਤਾਂ ਜ਼ਰੂਰ ਕਰਦੇ, ਕਿਉਂਕਿ ਜਿਵੇਂ ਇਹਦੀ ਹੁਣ ਸਪੋਰਟ ਲੱਗੀ ਵੀ ਆ,
ਹੂੰ ਹੂੰ
ਹਾਂ
ਤੇ ਸਪੋਰਟ ਥੋੜ੍ਹੀ ਜਿਹੀ ਐਂ ਲੰਮੀ ਲੱਗੀ ਹੋਵੇ ਤਾਂ ਇਹਦੀ ਆਹ ਚੀਜ਼ ਟੁੱਟਦੀ ਹੁੰਦੀ ਹੈ, ਪਰ ਇਹ ਕੋਈ ਵਾਸਤਾ ਨਹੀਂ ਤਾਂ।
ਇਹ ਪ- ਪ੍ਰੀਤ ਦਾ ਆਪਣਾ ਹਿੱਸਾ ਹੈ ਨਾ।
ਹਾਂ, ਇਹ ਆਪਣਾ ਹਿੱਸਾ ਤਾਂ ਕਰਕੇ ਇਹਨੂੰ ਸਹੀ ਨਹੀਂ ਬਣਿਆ ਵਾ ਇਹ।
ਹਾਂ
ਨਰਮ ਜੇ ਸੋਨਾਲੀਕਾ ਵਾਲਾ ਹੋਵੇ ਫਿਰ ਕਹਿੰਨੂੰ ਟੁੱਟੇ, ਜਿਵੇਂ ਇੰਜਣ ਸੋ ਆ ਬਾਡੀ ਸੋਨਾਲੀਕਾ ਦੀ ਹੈ, ਮੂਹਰਲਾ ਚੁੱਲ੍ਹਾ ਸੋਨਾਲੀਕਾ ਦਾ, ਮਗਰੋਂ ਸਵਰਾਜ ਦਾ, ਤਾਂਹੀਓ ਕਾਮਯਾਬ।
ਹਾਂ ਆ ਸਟੈਂਪ ਸਟੈਂਪ ਪ੍ਰੀਤ ਦੀ ਹੈ।
ਪਹਿਲਾਂ ਆਹ ਇਹਨਾਂ ਨੇ ਆਪਦਾ ਬਣਾਇਆ, ਸਟੈਂਪ ਲੱਗ ਜਾਂਦੀ ਹੈ ਬਈ।
ਅੱਛਾ।
ਹਾਂ, ਸਟੈਂਪ ਤਾਂ ਜਿਵੇਂ ਇੰਜਣ ਇਹ ਸੋਨਾਲੀਕਾ ਨੂੰ ਇੱਕੋ ਹੀ ਆਉਂਦਾ ਨਾ ਬਲਾਕ ਸਮਾਨ, ਇੱਕੋ ਹੀ ਹੁੰਦਾ ਸੋਨਾਲੀਕਾ ਸਟੈਂਡਰਡ ਇੰਡੋ ਫਾਰਮ ਨੂੰ, ਇਹ ਫਿਰ ਸਟੈਂਪ ਆਪਦੀ ਲਾ ਸਕਦੇ।
ਹਾਂ ਠੀਕ ਹੈ ਠੀਕ ਹੈ।
ਪਹਿਲਾਂ ਤਾਂ ਮੰਨ ਲਓ ਕੰਪਨੀ ਵੀ ਲਾਉਂਦੀ ਹੁੰਦੀ ਸੀ,
ਮਤਲਬ ਇਹ ਹਿੱਸਾ ਆਪਦਾ ਹੋਣ ਕਰਕੇ ਇੱਕ ਨਾ ਆ ਆ ਨਾ ਵਿੱਚ ਇੱਥੇ ਵੀ ਜੋੜ ਪਾਤਾ ਨਾ।
ਪਹਿਲਾਂ ਗੇਅਰ ਹੀ ਇਹਨਾਂ ਦਾ ਆਪਦਾ ਬਣਾਇਆ ਵਾ। ਹਾਂ, ਇੱਥੇ ਜੋੜ ਇਹ ਉਹਦਾ ਤਾਂ ਆਉਂਦਾ ਤਾਂ ਸਾਰਿਆਂ ਨੂੰ ਹੀ ਸੀ, ਪਰ ਇਹਨਾਂ ਨੇ ਜਿਹੜਾ ਇੱਥੇ ਜੋੜ ਆਉਂਦਾ ਸੀ ਜਿਵੇਂ ਸੋਨਾਲੀਕਾ ਨੂੰ, ਉਹ ਜੋੜ ਬੜਾ ਜ਼ਬਰਦਸਤ ਹੁੰਦਾ ਸੀ, ਉਹਨਾਂ ਨੇ ਨਰਮ ਕਰਤਾ, ਇੱਥੋਂ ਪਾਟ ਜਾਂਦਾ ਸੀ, ਇੱਥੋਂ ਪਾਟੇ ਇੱਕ ਦੋ ਟਰੈਕਟਰ, ਹੋਰ ਨਹੀਂ ਕੋਈ।
ਹਾਂ ਹਾਂ ਅੱਛਾ, ਇੱਕ ਦੋ ਟਰੈਕਟਰ ਇੱਥੋਂ ਪਾੜ ਗਿਆ।
ਉਹਦਾ ਤਾਂ ਆਪਾਂ ਸਵਰਾਜ ਹਰ ਇੱਕ ਟਰੈਕਟਰ ਦੀਆਂ ਵੀਡੀਓ ਵੇਖੀਆਂ, ਕਿਹੜਾ ਨਹੀਂ ਵੇਖਿਆ।
ਹੂੰ
ਇੱਕ ਦਿਨ ਅਸੀਂ ਜੋਬੋ ਵੇਖਿਆ, ਜੋਬੋ।
ਗੱਲ ਇਹ ਆ ਵੀ ਜਦੋਂ ਹੁਣ ਅੱਗੇ ਟਰੈਕਟਰ ਪਾ ਦੇਣਾ, ਪਿੱਛੇ ਵੀ ਭਾਰ ਹੋਣਾ, ਤੇ ਟਰੈਕਟਰ ਉੱਥੇ
ਹਾਂ, ਤੇ ਦੱਸੋ ਹੁਣ
ਹੂੰ
ਵਿਚਾਰਾ ਕੀ ਕਰੇ, ਹੈਨਾ, ਖਿੱਚੇ ਹੀ ਜਾਂਦੇ ਹੁਣ ਨਟ ਨਟ ਕਿੰਨਾ ਕੁ ਭਾਰ ਝੱਲ ਲੈਣਗੇ।
ਵਿਚਾਲੋਂ ਕੀ ਕਰੂਗਾ ਵਿਚਾਰਾ। ਹੂੰ। ਹਾਂ, ਹੁਣ ਇਹ ਤੁਸੀਂ ਐਂ ਦੇਖੋ, ਬੈਂਪਰ ਨਾਲ ਧੱਕਣਾ ਗਾਂਹ ਨੂੰ, ਤੇ ਜੇ ਮੰਨ ਲਾ ਇੱਕ ਸਾਈਡ, ਹਾਂ, ਬੈਂਪਰ ਦਾ ਸਾਰਾ ਇੱਥੇ ਹੀ ਪਿਆ ਦੂਰ।
ਹਾਂ, ਤੇ ਬੰਪਰ ਦਾ ਜ਼ੋਰ ਇੱਥੇ ਹੀ ਪਾਉਣਾ, ਇੱਥੇ ਹੀ ਜ਼ੋਰ ਆ ਜਾਣਾ ਸਾਰਾ।
ਹਾਂ, ਇਹਨੇ ਇੱਥੋਂ ਧੱਕ ਦੇਣਾ ਪਿੱਛੇ ਨੂੰ, ਜੇ ਕੋਈ ਉੱਥੋਂ ਦਿੱਕਤ ਪਈ ਤਾਂ ਇੱਥੋਂ ਆਉਣ ਨਹੀਂ ਜਾਣਾ ਪਿੱਛੇ ਨੂੰ,
ਹਾਂ, ਤੇ ਜੇ ਅੱਗੇ ਪਾਤਾ ਤੇ ਪਿੱਛੇ ਟਰਾਲੀ ਨੇ ਖਿੱਚੀ ਜਾਣਾ ਆ,
ਫਿਰ ਟਰਾਲੀ ਨੇ ਖਿੱਚਣਾ, ਫਿਰ ਵੀ ਇੱਥੋਂ ਟੁੱਟਣਾ।
ਫਿਰ ਵੀ ਇੱਥੋਂ ਟੁੱਟਣਾ।
ਅਲੀ ਉਹ ਟਰੈਕਟਰ ਦਾ ਕੀ ਕੀ ਦੱਸਾਂ, ਦੱਸ ਦੇ ਵੀਰ।
ਤੇ
ਲਓ ਜੀ, ਇਹ ਟਰੈਕਟਰ ਵੀ ਆਪਾਂ ਸਾਰਾ ਤਿਆਰ ਕੀਤਾ ਵਾ, ਮੰਨ ਲਓ ਇੰਜਣ ਦਾ ਕੰਮ ਤੇ
ਅੱਛਾ, ਇਹ ਇਹ ਅਲੀ ਇੱਥੇ ਕੀਤਾ ਕਿ ਜਾਂ ਵਰਕਸ਼ਾਪ ਤੇ ਖੜਿਆ ਇਹਨੂੰ?
ਇਹ ਵਰਕਸ਼ਾਪ ਤੇ ਖੜਿਆ ਸੀ।
ਅੱਛਾ, ਇਹ ਸਾਰਾ ਕੰਮ ਜਿਹੜਾ ਕੀਤਾ, ਇਹਦਾ ਕੀ ਕੀ ਕੀਤਾ ਆ?
ਹਾਂ, ਇਹਦਾ ਇੱਕ ਤਾਂ ਇੰਜਣ ਮੂਹਰਲੇ ਹਿੱਸੇ ਦਾ ਕੰਮ ਕੀਤਾ ਸਾਰਾ, ਆਹ ਸਪੈਂਡਲ ਸਪੂੰਡਲ ਸਾਰੇ ਨਵੇਂ ਪਾ ਰੱਖੇ।
ਅੱਛਾ ਠੀਕ ਹੈ।
ਉਦੋਂ ਬਾਅਦ ਤਾਂ ਹੁਣ ਸੀਜ਼ਨ ਲਾ ਲਿਆ ਨੇ ਗੱਠਾਂ ਦਾ, ਪੂਰੀ ਪਰਾਲੀ ਦਾ ਸੀਜ਼ਨ ਲਾਇਆ ਗਾ।
ਹਾਂ
ਇਹਦੇ ਫਿਲਟਰ ਆਹ ਜਿਹੜਾ ਫਿਲਟਰ ਆ ਨਾ, ਇਹਨੂੰ ਛੇ ਕਿ ਸੱਤ ਸਾਲ ਹੋ ਗਏ ਟਰੈਕਟਰ ਨੂੰ ਆਏ ਵੇ ਨੂੰ, ਇਹ ਵੀ ਬਾਈ ਨੂੰ ਪਤਾ ਹੀ ਹੈ ਕਿੰਨੇ ਸਾਲ ਉਦੋਂ ਦਾ ਇਹ ਫਿਲਟਰ ਹੀ ਨਹੀਂ ਸੀ ਬਦਲਿਆ ਕਿਤੇ।
ਅੱਛਾ,
ਟਰੈਕਟਰ ਇੱਥੋਂ ਜਦੋਂ ਮੈਂ ਇਹਨੂੰ ਵੇਖਣ ਆਏ ਸੀ ਪਹਿਲਾਂ, ਆਏ ਤਾਂ ਉਹਦੇ ਜੀਪ ਲੰਡੀ ਕਰਨ ਸੀਗੇ, ਤੇ ਬਾਈ ਕਹਿੰਦਾ ਇਹਨੂੰ ਮਾੜਾ ਚਲਾ ਕੇ ਵੇਖੋ, ਚਲਾ ਕੇ ਵੇਖਿਆ ਟਰੈਕਟਰ ਰੇਸ ਰੂਸ ਨਾ ਫੜੇ।
ਵਾਹ, ਅੱਛਾ ਹਾਂ
ਹੁਣ ਫਿਰ ਕੱਲ੍ਹ ਭਰਾਵਾ ਸਾਰਿਆਂ ਦੇ ਚੇਂਜ ਕਰਾਏ, ਇਹਦਾ ਵੀ, ਪ੍ਰੀਤ ਦਾ ਵੀ, ਉਹਦਾ ਵੀ ਦੱਸਿਆ ਵੀ ਉਹਦਾ ਨੱਤ ਸਾਫ਼ ਕਰਿਆ ਕਰੋ।
ਅੱਛਾ,
ਹੁਣ ਉਹਦੇ ਸੁੱਕਾ ਲਾਵਾਂਗੇ ਪਝੱਤਰ ਗਿਆਰਾਂ ਦੇ, ਦੂਜੇ ਅਰਜਨ ਦਾ ਵੀ ਸਾਫ਼ ਕਰਿਆ।
ਮਤਲਬ ਮੈਂ ਇਹ ਇਹ ਇਹਦਾ ਮਤਲਬ ਪ੍ਰੀਤ ਦਾ ਚਾਰ ਸਾਲ ਫਿਲਟਰ ਵੀ ਨਹੀਂ ਸਾਫ਼ ਕੀਤਾ ਹੋਣਾ ਏਅਰ ਕਲੀਨਰ ਵੀ।
ਨਾ ਨਾ ਜੀ, ਕੀਤੇ ਨਹੀਂ, ਉਹ ਪਾਟਿਆ ਵਾ ਇੱਥੇ ਪਿਆ ਹੋ ਗਿਆ ਹੁਣ।
ਹੈਂ,
ਭਾਜੀ ਆਪਣਾ ਫਿਲਟਰ ਚੱਕ ਕੇ ਲਿਆਇਓ ਪ੍ਰੀਤ ਦਾ।
ਆ ਪ੍ਰੀਤ ਵਾਲਾ ਅੰਦਰ ਸਾਹਿਬ ਰਿਕਾਰਡ ਕਾਇਮ ਕਰਨਾ ਅੱਜ। ਆ ਆ ਇਹ ਆਹ ਤੇ ਅਰਜਨ ਦਾ ਆ ਮੈਨੂੰ ਲੱਗਦਾ ਹੈਂ।
ਨਹੀਂ ਨਹੀਂ, ਇਹਦਾ ਹੀ ਹੈ, ਇਹਦਾ ਹੀ ਹੈ, ਇਹਦਾ ਹੀ ਹੈ, ਫਰੀਦ ਦਾ ਹੀ ਹੈ।
ਇੱਧਰ ਇੱਧਰ ਆ ਜੇ।
ਆਹ ਮਗਰੋਂ ਦੇਖੋ, ਇਹ ਬੰਦ ਹੋ ਗਏ, ਆ ਬੁਰਕੀ ਖਿੱਚੀ ਗਈ ਵਿੱਚੋਂ।
ਅੱਛਾ
ਆ ਬੰਦ ਇਧਰੋਂ ਪੂਰਾ ਮਿੱਟੀ ਨਾਲ ਭਰ ਗਿਆ,
ਅੱਛਾ, ਇਧਰੋਂ ਆ ਸਾਰਾ ਭਰ ਗਿਆ ਤੇ ਆਹ ਵਾਲਾ ਪੀਸ ਨਿਕਲ ਗਿਆ।
ਆਹ ਮਿੱਟੀ ਨਾਲ ਭਰ ਗਿਆ ਵਿੱਚੋਂ, ਉੱਤੇ ਰੇਤਾ ਨਾਲ ਭਰ ਗਿਆ। ਹਾਂ, ਆਹ ਮਿੱਟੀ ਤੁਹਾਡੇ ਉੱਤੇ ਪਈ ਜਾਂਦੀ,
ਤੁਹਾਡਾ ਭਲਾ ਹੋ ਜੇ।
ਆਹ ਪੀਸ ਵਿੱਚੋਂ ਨਿਕਲ ਗਿਆ ਇਹ।
ਇਹਨੂੰ ਇਹਨੂੰ ਮਾਰਹਾਂ ਲਈ ਥੱਲੇ ਮਾਰਹਾਂ ਭਲਾ।
ਇਹ ਇਹ ਕੱਲ ਝਾੜ ਵਾਲਾ ਦਿੱਤਾ ਭਾਈ।
ਇਹ ਝਾੜਤਾ ਹੈ ਕੱਲ ਅਜੇ।
ਹਾਂ, ਕੱਲ ਇਹ ਝਾੜਤਾ ਉਹਦਾ ਤਾਂ ਲੈ। ਹਾਂ,
ਇਹ ਇਹ ਪ੍ਰੀਤ ਦਾ ਆ।
ਇਹ ਪ੍ਰੀਤ ਦਾ। ਆ ਦੇਖ, ਆ ਦੇਖੋ ਇੰਨੀ ਮਿੱਟੀ ਚੱਜ
ਮਜ਼ਾਕ ਇਹ ਧੱਕਾ ਕਰਦੇ ਇਹ ਹੁਣ ਪ੍ਰੀਤ ਦੀ ਅੱਜ ਬਣਾਉਂਦੇ ਵੀਡੀਓ
ਉਹਦਾ ਅਰਜਨ ਦਾ, ਅਰਜਨ ਦਾ ਦੱਸੋ ਕੀ ਹਾਲ ਸੀਗਾ। ਅਰਜਨ ਅਰਜਨ ਦਾ ਵਾਲਾ ਬੰਦਾ ਹਾਲ ਸੀ।
ਹੈ।
ਅਰਜਨ ਦਾ ਜਦੋਂ ਕੱਢਤਾ ਟਰੈਕਟਰ ਸੌਖਾ ਹੋ ਗਿਆ ਪੂਰਾ।
ਅੱਛਾ, ਮਤਲਬ ਨਹੀਂ ਨਹੀਂ, ਇਹ ਇਹ ਤੇ ਪ੍ਰੀਤ ਦਾ ਆਹ ਹਾਲ ਆ ਤੇ ਅਰਜਨ ਦਾ ਕੀ ਹੋਇਆ ਹੋਊਗਾ?
ਉਦੋਂ ਬਾਅਦ ਚ ਫੇਰ ਇਹਦਾ ਜਦੋਂ ਦੇਖਿਆ ਵਿੱਚ ਮਿੱਟੀ ਖਿੱਚੀ ਵੀ ਸੀ। ਚਲੋ ਜੀ, ਹਾਂ, ਅਰਜਨ ਦਾ ਕੀ ਉਹਦਾ, ਕਿਉਂਕਿ ਉਹਦਾ ਛੋਟਾ ਹੈਗਾ, ਉਹਦਾ ਬੜੇ ਛੇਤੀ ਬੰਦ ਸੀਗਾ।
ਹਾਂ। ਅੱਛਾ,
ਤੇ ਉਹਦਾ ਕੱਲ ਅਸੀਂ ਉਹਦਾ ਖੋਲ ਕੇ ਚੱਲ ਉਹਦਾ ਰਾਤ ਸਾਫ਼ ਸੂਫ ਕਰਕੇ ਪਤਾ ਕਿ
ਅਸਲ 'ਚ ਨਾ ਟਰੈਕਟਰ ਚੱਲਦੇ ਆ ਜ਼ਿਆਦਾ।
ਟਰੈਕਟਰ ਜ਼ਿਆਦਾ ਚੱਲ।
ਅਸਲ ਦੇ ਵਿੱਚ ਨਹੀਂ ਟਰੈਕਟਰ ਨਹੀਂ ਜ਼ਿਆਦਾ ਚੱਲਦੀ, ਅਸਲ ਦੇ ਵਿੱਚ ਨਾ ਭਾਜੀ ਮਕੈਨਿਕ ਇਹੋ ਹੀ ਆ ਲਾਗੇ ਮਤਲਬ ਵਧੀਆ।
ਹਾਂ,
ਹਾਂ
ਬਾਕੀ ਮਕੈਨਿਕ ਜਿਹੜੇ ਨਾ ਜਦੋਂ ਘੱਲੀ ਦੇ ਨਾ ਟਰੈਕਟਰ, ਉਹ ਮਾੜਾ ਮੋਟਾ ਹੱਥ ਪੱਲਾ ਮਾਰ ਕੇ ਤੇਲ ਤੂਲ ਬਦਲ ਕੇ ਕਰ ਦਿੰਦੇ ਆ।
ਮੈਂ ਉਹ ਕਰ ਹੁਣ ਆਪਾਂ ਵੇਖੀ ਆ
ਹੂੰ
ਆਹ ਚੀਜ਼ਾਂ ਜਿਹੜੀਆਂ ਵੀ ਚਲੋ ਬਾਕੀ ਫਿਰ ਆਮ
ਪਝੱਤਰ ਗਿਆਰਾਂ ਦੀ ਬ੍ਰੇਕ ਕਰਾਈ ਸੀ ਇੱਥੋਂ ਬਾਈ।
ਹਾਂ।
ਉਹ ਜਦੋਂ ਹੁਣ ਕੱਲ ਉਹਦੇ ਸਮਾਨ ਵੇਖਿਆ, ਸਾਰੇ ਸੂਹ ਸ਼ਾ ਦੇਸੀ ਪਾਏ ਪਏ ਸੀ।
ਅੱਛਾ
ਹੁਣ ਉੱਥੋਂ ਅਸੀਂ ਆਪ ਦਾ ਸਮਾਨ ਉੱਥੋਂ ਪੂਰਾ ਕਸਰ ਕੱਢ ਕੇ ਲੈ ਕੇ ਆਏ ਸੀ ਵੀ ਆਪਾਂ ਸਮਾਨ ਸਾਰਾ ਰੀਜਨਲ ਲੈ ਲਿਆ।
ਅੱਛਾ, ਹਾਂ,
ਇੱਥੋਂ ਆ ਕੇ ਫੇਰ ਸਮਾਨ ਲਿਆਉਣਾ ਪਿਆ ਨਾ ਜਿਨ੍ਹਾਂ ਦੇ ਉੱਤੇ ਲੈ।
ਮਤਲਬ ਵਿੱਚੋਂ ਵਿੱਚੋਂ ਜਿਹੜਾ ਸੋਚਿਆ ਨਹੀਂ ਵੀ ਇਹ ਵੀ ਖਰਾਬ ਹੋ ਸਕਦਾ, ਉਹ ਵੀ ਖਰਾਬ ਨਿਕਲ ਆਇਆ, ਦੇਸੀ ਪਾਤਾ।
ਹਾਂ, ਉਹ ਦੇਸੀ ਪਾਇਆ ਪਿਆ ਸੀਗਾ ਉਹ। ਹਾਂ, ਦੇਸੀ ਪਾਇਆ ਪਿਆ ਸੀ ਵਿੱਚੋਂ।
ਮਿਸਤਰੀ
ਅਲੀ ਤਾਂ ਹੀ ਤੇ ਤੈਨੂੰ ਬਠਿੰਡੇ ਤੋਂ ਬੁਲਾਇਆ, ਜੇ ਜੇ ਜੇ
ਸਹੀ ਹੈ।
ਬਿਲਕੁਲ ਵੀਰ ਜੀ।
ਇਹ ਇਹਨਾਂ ਕੰਮਾਂ ਕਰਕੇ ਹੀ।
ਹਾਂ, ਬਾਈ ਕਹਿੰਦਾ ਸੀ
ਹੈਂ।
ਮੈਂ ਇਹਨੂੰ ਦੱਸਿਆ ਜੀ, ਮੈਂ ਕਿਹਾ ਵੀ ਹੁਣ ਕੰਮ ਅਲੀ ਵਾਲਾ ਹੀ ਆ, ਮਤਲਬ ਜਿਹੜਾ ਵੀ ਕੰਮ ਕਰਨਾ ਨਾ ਉਹ ਟਰੈਕਟਰ ਦਾ।
ਬ੍ਰੇਕ ਇਹਦੇ ਲੱਗਣੇ ਨਹੀਂ। ਮੈਂ ਹਾਂ
ਹਾਂ ਹਾਂ,
ਹੂੰ ਹਾਂ, ਹੁਣ ਤਾਂ ਸਾਰਾ
ਹੁਣ ਮੈਂ ਕਿਹਾ ਪ੍ਰੀਤ ਦੀ ਵੀ ਅਖੀਰੀ ਹੋ ਗਈ ਆ, ਹੁਣ ਪਤਾ ਨਹੀਂ ਕੀ ਨੁਕਸ ਨਿਕਲਣਾ ਵਾ, ਬੰਦਾ ਚੰਗਾ ਸੱਦੀਏ ਹੁਣ।
ਮਤਲਬ ਉਹਦਾ
ਪਰ ਫੇਰ ਵੀ ਹਾਂ
ਮਾੜਾ ਇਹ ਇਹਨੇ ਫਿਰ ਦਸ ਸਾਲ ਵਧਾ ਦੇਣੇ ਟਰੈਕਟਰਾਂ ਦੇ ਹੁਣ ਪੰਜ
ਉਹਦਾ
ਹਾਂ
ਨਹੀਂ, ਉਹਦਾ ਸੋਚਿਆ ਹੋਣਾ ਵੀ ਇਹਦੇ ਇਹਦੇ ਚੋਂ ਕੁਛ ਨਾ ਕੁਛ ਨਿਕਲੂਗਾ।
ਚਾਰ ਸਾਲ। ਮੈਂ ਕਿਹਾ ਵੀ ਇਹ ਖਤਮ,
ਹਾਂ, ਇਹ ਤਾਂ ਇਦਾਂ ਹੀ ਕਹਿੰਦਾ ਸੀ ਭਾਜੀ, ਤਾਂ ਕਹਿੰਦਾ ਸੀ ਵੀ ਇਹ
ਹੈਂ।
ਮੈਂ ਵੀ ਇਹ ਹੁਣ ਇਹਨੂੰ ਦੱਸਤਾ ਹੀ ਮੈਂ
ਹਾਂ,
ਇਹਦਾ ਖਤਮ ਆ ਕਹਿੰਦਾ।
ਮੈਂ ਕਿਹਾ ਇਹ ਹੁਣ ਬਦਲਣ ਵਾਲਾ ਵਾ ਤੇ ਆ ਜਾ, ਜੇ ਗੱਲ ਹੈਗੀ ਨਹੀਂ ਤੇ ਦਈਏ ਇਹਨੂੰ।
ਅੱਛਾ,
ਕਹਿੰਦਾ ਗੱਲ ਹੀ ਕੋਈ ਨਹੀਂ ਆਂਦਾ ਭਾਜੀ, ਨੁਕਸ ਕੋਈ ਨਹੀਂ ਇਹਨੂੰ।
ਨੁਕਸੀ।
ਨੋਕਸ ਭਾਈ ਪੂਰਾ ਟਰੈਕਟਰ ਕਾਇਮ ਪਿਆ ਹਲੇ ਦਾ, ਜਦੋਂ ਇਹਨਾਂ ਸੁਪਰ ਸੀਡਰ ਤੇ ਚੱਲਦਾ ਵੇਖਿਆ ਜ਼ੋਰ ਲਾਉਂਦਾ ਪੂਰਾ।
ਅੱਛਾ, ਇਹਨੂੰ ਉਹਨੂੰ ਚਲਾਇਆ ਉਹਦਾ
ਹਾਂ ਹਾਂ ਹਾਂ, ਸੁਪਰ ਸੀਡਰ ਹੁਣ ਵੀ ਜ਼ੋਰ ਲਾ ਕੇ
ਹੁਣ ਵੀ ਜ਼ੋਰ ਲਾ ਕੇ ਵਿਖਾ ਦਿੰਦੇ ਆ,
ਆਨੇ ਪੌਣੇ ਟੋਜਨ।
ਹੁਣ ਬਣਾਉਂਦਾ ਗੱਲ ਹੁਣ ਇਹ
ਕੱਢ ਦਿੰਦੇ ਹੁਣੇ ਸਾਨੂੰ
ਆ ਤੁਸੀਂ ਏਦਾਂ ਕਰੋ, ਉਹਨੂੰ ਕਰੋ ਸੈੱਟ,
ਉਹਨੂੰ ਰੈਡੀ ਕਰਨ ਲੱਗਿਆ ਆਪਾਂ।
ਟਾਇਰ ਤਿਆਰ ਕਰਨਾ ਟਾਇਰ।
ਹਾਂ ਹਾਂ,
ਉਹਨੂੰ ਕਰੋ ਸੈੱਟ ਤੇ ਆਪਾਂ ਨਾ ਉਹਦੇ ਮਗਰ ਟੋਜਨ ਪਾਉਣੇ। ਮੈਂ ਤੇ ਇੰਦਰਵੀਰ ਕਰਦੇ ਆ ਗੱਲਬਾਤ, ਫਿਰ ਆਪਾਂ ਤੁਹਾਡੇ ਨਾਲ ਇਹ ਵੀ ਗੱਲ ਕਰਨੀ ਆ ਵੀ ਹੜ੍ਹਾਂ 'ਚ ਆਪਾਂ ਕਿੰਨੀ ਕੁ ਸੇਵਾ ਕੀਤੀ ਆ।
ਬਿਲਕੁਲ
ਤੇ ਇਹ ਇੱਧਰ ਹਰਮਨ ਸਾਹਿਬ ਇੱਕ ਆ ਤੋਹਫਾ ਵੀ ਵਿਖਾ,
ਬਿਲਕੁਲ ਬਿਲਕੁਲ।
ਇਹ ਵੀ ਆਪਾਂ ਜੀਪ ਤਿਆਰ ਕੀਤੀ ਆ।
ਬਿਲਕੁਲ।
ਇੰਦਰਵੀਰ, ਆ ਜੀਪ ਵਾਕਈ ਘੈਂਟ ਆ, ਵੀਡੀਓ ਕੀਤੀ ਸੀ ਅੱਗੇ ਵੀ ਇਹਦੀ।
ਹਾਂਜੀ ਹਾਂਜੀ ਭਾਜੀ, ਇਹ ਮਹਾਰਾਜ ਦੀ ਕਿਰਪਾ ਨਾਲ ਚਲੋ ਹੁਣ ਤੇ ਚਲੋ ਚਲਾਨ ਬਹੁਤ ਕਰਨ ਡਿਆ ਵੇ ਹਨਾ, ਹੁਣ ਤਾਂ ਟ੍ਰੈਂਡ ਹੋਰ ਚੱਲ ਪਿਆ ਵਾ, ਪਰ ਇਹ ਸ਼ੌਂਕੇ ਤੌਰ ਤੇ ਚਲਾਵਾਂਗੇ ਭਾਜੀ, ਕੋਈ ਗੱਲ ਨਹੀਂ।
ਹਾਂ,
ਇਹ ਕੰਮ ਜਿਹੜਾ ਕਾ ਇਹ ਕਾਗਜ਼ਾਂ ਨਾਲ ਨਹੀਂ ਚੱਲਣ ਵਾਲੀਆਂ ਚੀਜ਼ਾਂ, ਇਹ ਤੇ ਮਤਲਬ ਤੁਹਾਨੂੰ ਤੁਹਾਨੂੰ ਪਤਾ ਹੀ ਆ।
ਮੈਂ ਨਾ ਜਦੋਂ ਜਦੋਂ ਇਧਰ ਨੂੰ ਆਉਂਦੇ ਨਾ, ਘਰ ਨੂੰ ਆਉਂਦੇ, ਤੇ ਅਲੀ ਸਮਾਨ ਲੈਣ ਜਾਣ ਡਿਆ ਸੀ ਐਸੇ ਜੀਪ ਤੇ, ਤੇ ਹਰਮਨ ਸੋ ਕਹਿੰਦਾ ਕੈਮਰੇ ਦੇ ਪਿੱਛੇ ਜਿਹੜਾ ਵੀਰ ਆ, ਕਹਿੰਦਾ ਭਾਜੀ ਆਹ ਵੇਖੋ ਜੀਪ ਕਿੱਡੀ ਘੈਂਟ ਆ।
ਹਾਂਜੀ ਹਾਂਜੀ ਹਾਂਜੀ। ਅੱਛਾ ਅੱਛਾ। ਹਾਂਜੀ ਹਾਂਜੀ ਹਾਂਜੀ।
ਮੈਂ ਕਿਹਾ ਇਸੇ ਜੀਪ ਦੇ ਦ- ਕੋਲ ਹੀ ਜਾਣਾ ਹੈ ਆਪਾਂ।
ਅੱਛਾ,
ਕਿਉਂ ਹਰਮਨ, ਏਦਾਂ ਹੀ ਆ?
ਮਤਲਬ ਹੁਣ ਜਿੱਦਾਂ ਨਾ ਇੱਕ ਤੋਹਫਾ ਹੀ ਆ ਇਹਦੀ ਟਾਇਰਾਂ ਵਾਲੀ ਜੀਪ।
ਹੈਂ?
ਪਹਿਲੀ ਗੱਲ ਤੇ ਹੁਣ ਬੰਦੇ ਰੱਖਦੇ ਨਹੀਂ ਭਾਜੀ ਜ਼ਿਆਦਾ ਚਲਾਨ ਚਲੂਣ ਜਾ ਕਰਕੇ, ਵੈਸੇ ਦੂਰ ਨੇੜੇ ਦਾ ਕਰਕੇ, ਪਰ ਆਪਾਂ ਮਾਨਸਾ ਮੂਸੇ ਵਾਲੇ ਦੇ ਘਰੇ ਗਏ ਹਾਂ, ਆਪਾਂ ਲੈ ਕੇ ਗਏ, ਕੋਈ ਗੱਲ ਹੀ ਨਹੀਂ।
ਅੱਛਾ,
ਉਹ ਪੁੱਛ ਲਓ ਅਲੀ ਨੂੰ, ਆਪਾਂ ਨਹੀਂ ਕਦੀ ਖਲੋਣ ਦਿੱਤੀ ਇਲਾਕੇ 'ਚ।
ਚੱਲ। ਤੇ ਇੰਦਰਵੀਰ, ਆ ਜੀਪ ਬਾਰੇ ਦੱਸਣਾ ਮਾੜਾ ਜਿਹਾ, ਇਹ ਜੀਪ ਕਿੱਦਾਂ ਆਈ?
ਠੀਕ ਆ। ਹਾਂਜੀ ਭਾਜੀ, ਇਹ ਜੀਪ ਜਦੋਂ ਮਤਲਬ ਜਨਮ ਦਿਨ ਸੀ ਆਪਣਾ, ਉਦੋਂ ਭਰਾ ਮੇਰੇ ਨੇ ਨਾ, ਇੱਕ ਮੁੰਡਾ ਮੇਰਾ ਆਪਣਾ ਤਾਏ ਦਾ ਪੋਤਾ ਹੀ ਆ ਲਵਪ੍ਰੀਤ ਸਿੰਘ, ਉਹ ਇਟਲੀ ਆ ਤੇ ਭਰਾ ਮੇਰਾ ਅਮਰੀਕਾ।
ਹਾਂ, ਅੱਛਾ
ਉਹਨੇ ਗਾੜੀ ਇਹਨੂੰ ਸਲਾਹ ਦਿੱਤੀ ਵੀ ਉਹਦੇ ਇੰਦਰ ਦੇ ਜਿਹੜੇ ਯਾਰ ਹੋਣੀ ਅਲੀ ਹੋਣੀ, ਉਹਨਾਂ ਨੂੰ ਮੋਗੇ ਰਹਿੰਦੇ ਆ, ਉਹਨਾਂ ਨੂੰ ਪੁੱਛ ਵੀ ਜੀਪਾਂ ਕਿੱਥੋਂ ਤਿਆਰ ਹੁੰਦੀਆਂ।
ਅੱਛਾ।
ਉਹਨਾਂ ਗਾੜੀ ਅਲੀ ਦੇ ਨਾਲ ਕਨੈਕਟ ਕੀਤਾ ਤੇ ਅਲੀ ਕਹਿੰਦਾ ਵੀ ਉਹ ਤਾਂ ਆਪਣਾ ਭਰਾ ਵਾ ਤੇ ਆਪਾਂ ਬਿਲਕੁਲ ਵਧੀਆ ਜੀਪ ਤਿਆਰ ਕਰਕੇ ਕਰਾਂਗੇ। ਉਹਨੇ ਆਖਿਆ ਵੀ ਗੱਲ ਸਿਗਰਟ ਰੱਖਿਓ, ਦੱਸਿਓ ਨਾ ਭਰਾ ਨੂੰ, ਵੀ ਗਿਫਟ ਕਰਨੀ ਆ ਆਪਾਂ ਸੱਦ ਕੇ।
ਹਾਂ ਹਾਂ, ਅੱਛਾ।
ਇਹ ਭਾਜੀ ਫਿਰ ਆਪਣੀ ਜੋਤੀ ਮੁੰਡਾ ਤੇ ਇਹ ਭਰਾ ਵਾਂਗੂ ਆ ਤੇ ਆਪਣੀ ਦੇਖ ਰੇਖ ਤੇ ਤੇ ਆਪਣਾ ਟਾਈਮ ਭੰਨ ਕੇ, ਕਿਉਂਕਿ ਇਹ ਮੁੰਡਾ ਇਹਦੇ ਕੋਲ ਕੰਮ ਬੜਾ, ਤੇ ਭਰਾਵਾਂ ਵਾਂਗੂ ਇਹਨਾਂ ਨੇ ਮਗਰ ਜਾ ਜਾ ਕੇ ਵੇਖਣੀ ਹਰ ਇੱਕ ਚੀਜ਼।
ਹੂੰ,
ਇਹ ਨਾ ਸਟੇਟਸ ਪਾਉਂਦੇ ਹੁੰਦੇ ਸੀ ਤੇ ਮੈਂ ਆਖਣਾ ਵੀ ਮਤਲਬ ਇਹਨਾਂ ਕੰਮ ਸ਼ੁਰੂ ਕੀਤਾ ਤੇ ਚੱਲ ਵਧੀਆ ਗੱਲ ਵਾ, ਤੇ ਇਹਨਾਂ ਟੈਗ ਜਿਹਾ ਕਰਿਆ ਕਰਨਾ ਵੀ ਗਿਫਟ ਕਰਨੀ ਆ।
ਅੱਛਾ।
ਮੈਂ ਕਿਹਾ ਚਲੋ ਇਹ ਦਸ ਕੁ ਦਿਨ ਪਹਿਲਾਂ ਭਾਜੀ ਇਹਨਾਂ ਮੈਨੂੰ ਦੱਸਿਆ ਵੀ ਸੱਜਣਾ ਤਿਆਰੀ ਕਰ ਲੈ, ਤੇਰੀ ਜੀਪ ਤਿਆਰ ਵਾ।
ਅੱਛਾ,
ਤੇ ਮੈਂ ਕਿਹਾ ਮੈਂ ਤਾਂ ਜੀਪ ਆਖੀ ਨਹੀਂ।
ਹਾਂ,
ਤੇ ਕਹਿੰਦੇ ਵੀ ਜੀਪ ਤੇਰੀ ਤਿਆਰ ਵਾ ਤੇ ਪੇਮੈਂਟ ਵੀ ਤੇਰੀ ਆ ਗਈ ਆ ਤੇ ਜੀਪ ਲੈ ਜਾ ਆਣ ਕੇ। ਤੇ ਉੱਥੇ ਭਾਜੀ ਫਿਰ ਆਪਾਂ ਗਏ, ਮੈਂ ਤੇ ਮੁੰਡਾ ਲਵਪ੍ਰੀਤ ਦਾ ਨਾਲ, ਇਹਨੂੰ ਪਤਾ ਹੀ ਸਾਰੀ ਗੱਲ ਦਾ।
ਅੱਛਾ ਅੱਛਾ।
ਉੱਥੇ ਜਾ ਕੇ ਤੇ ਫਿਰ ਉਹ ਆਪਣਾ ਮੋਗੇ ਵਾਲਾ ਭਾਜੀ ਇਹਦਾ ਫੁੱਫੜ ਵਾ, ਜਿਹੜੇ ਜਿਹਦੇ ਕੋਲ ਬਾਡੀਆਂ ਤਿਆਰ ਹੁੰਦੀਆਂ, ਉਹਨੇ ਨਾਲ ਹੋ ਕੇ ਤੇ ਇਹਨਾਂ ਨੇ ਮੈਨੂੰ ਭਾਜੀ ਗਿਫਟ ਕੀਤੀ ਤੇ ਆ ਇਦਾਂ ਕਰਕੇ ਜਿਹੜੀ ਮਤਲਬ ਗਿਫਟ ਹੋਈ ਆਪਾਂ ਨੂੰ।
ਹਾਂ, ਅੱਛਾ। ਤੇ ਫਿਰ ਕਿੰਨਾ ਆਨੰਦ ਕਿੰਨਾ ਕੁ ਆਇਆ?
ਨਾ ਤਾਂ ਭਾਜੀ ਪਹਿਲਾਂ ਮੈਂ ਜਦੋਂ ਜਾ ਕੇ ਟਾਇਰ ਵੇਖੇ ਤੇ ਮੈਂ ਵੀ ਆਪ ਹੈਰਾਨ, ਤੇ ਟਾਇਰਾਂ ਵੱਲ ਮਾਰੀ ਝਾਤੀ ਤੇ ਬੰਦ ਬਾਡੀ ਸੀ ਸਾਰੀ।
ਹਾਂ, ਅੱਛਾ।
ਤੇ ਮੈਂ ਪਹਿਲਾਂ ਇਹਨੂੰ ਅਲੀ ਉਹਨਾਂ ਨੂੰ ਆਖਾਂ, ਮੈਂ ਵੀ ਆਹ ਕਰ ਸੁੱਟਿਆ ਜੀ, ਤੇ ਆਂਦੇ ਵੀ ਮਤਲਬ ਤੂੰ ਵੇਖੀ ਜਾਈਂ ਵੀ ਟੌਰ ਬਣੂਗੀ, ਸ਼ਾਈਨ ਬਣੂਗੀ ਪੂਰੀ। ਉਦੋਂ ਮੈਨੂੰ ਮਾੜਾ ਜਿਹਾ ਸ਼ੌਟ ਲੱਗਾ, ਫਿਰ ਮੁੜ ਕੇ ਇਹਨੂੰ ਚਲਾ ਚਲੂ ਕੇ ਵੇਖੀ ਭਾਜੀ, ਏਸੀ ਕੈਬਨ ਸਾਰਾ ਕੁਝ ਓਕੇ, ਮਿਊਜ਼ਿਕ ਮੈਂ ਵੀ ਛੱਡਿਆ, ਓਕੇ ਆ ਕੰਮ।
ਹਾਂ, ਅੱਛਾ ਅੱਛਾ।
ਇਹ ਭਾਜੀ ਹੁਣ ਤੱਕ ਬਾਬੇ ਦੀ ਕਿਰਪਾ ਨਾਲ ਇਲਾਕੇ 'ਚ ਵਧੀਆ ਡਿਮਾਂਡ ਤੇ ਰਹਿੰਦੀ ਆ। ਫਿਰ ਲਿਆਓ ਕਰਨ ਤੋਂ ਚੱਲੀਏ,
ਜੇ ਕਿਸੇ ਵੀਰ ਨੇ ਕੋਈ ਟਰੈਕਟਰ ਜੀਪ ਤਿਆਰ ਕਰਾਉਣੀ, ਸੰਪਰਕ ਜ਼ਰੂਰ ਕਰ ਲਿਓ, ਵਧੀਆ ਘੈਂਟ ਚੀਜ਼ ਤਿਆਰ ਕਰਕੇ ਦੇਵਾਂਗੇ।
ਸੰਪਰਕ ਜ਼ਰੂਰ ਕਰ ਲਿਓ। ਬਿਲਕੁਲ ਬਿਲਕੁਲ।
ਤੇ
ਜੱਗੇ ਜੱਗੇ ਜੋਗੇ ਹੋਰਾਂ ਨੇ ਵੀ ਇਹਦੀਆਂ ਕਢਾਤੀਆਂ ਸੀ ਚੀਕਾਂ ਤੇ ਮਤਲਬ ਜੱਗੇ ਨੇ ਕਰਾਤੀ ਸੀ ਹੱਥ ਅਲੀ ਨਾਲ ਹੀ।
ਅੱਛਾ। ਅਲੀ ਵੀਰ, ਕਿੰਨਾ ਕੁ ਟਾਈਮ ਲੱਗਣਾ ਹੁਣ?
ਚੈੱਕ ਕਰਾਤੀ ਇਹਦਾ।
ਟਰੈਕਟਰ ਤੇ ਬਸ ਤੂੰ ਬੁਲਾਉਣ ਲੱਗਿਆ ਭਾਈ।
ਹਾਂ। ਲਾਓ ਯਾਰ ਇਹਦੇ ਇਹਨੂੰ ਇਹਦਾ ਜ਼ੋਰ ਵੇਖਣਾ ਅੱਜ।
ਬਸ।
ਹੈਂ?
ਜ਼ੋਰ ਦਿਖਾ ਦੇਣਾ ਜੀ।
ਇਹਦਾ ਜ਼ੋਰ ਵੇਖਣਾ ਅੱਜ, ਕਿੰਨਾ ਕੁ ਜ਼ੋਰ ਲਾਉਂਦਾ ਆ।
ਕੋਈ ਗੱਲ ਨਹੀਂ ਭਾਜੀ,
ਕਿੰਨੇ ਟਰੈਕਟਰ ਪਾਈਏ ਮਗਰ ਇਹਦੇ ਅੱਜ?
ਜਿੰਨੇ ਹੈਗੇ ਪਾ ਦਾਂਗੇ ਇੱਕ ਵਾਰੀ, ਕੋਈ ਗੱਲ ਨੀ।
ਇੱਕ ਵਾਰ ਪਾ ਕੇ ਵੇਖਣੇ ਸਾਰੇ ਟਰੈਕਟਰ।
ਕੋਈ ਗੱਲ ਨਹੀਂ।
ਸਾਰੇ ਟਰੈਕਟਰ ਪਾ ਕੇ ਆ ਗਏ।
ਚਾਹ ਪੀ ਲਈਏ ਪਹਿਲਾਂ, ਚਾਹ ਪੀ ਲਈਏ।
ਚਾਹ ਪੀ ਲਈਏ।